ਏ ਅਮਨ।
ਆ ਬੁੜੀ ਨੇ ਵੀ ਨਾ ਲਹੂ ਪੀ ਲਿਆ। ਐਂ ਤਾਂ ਹੈ ਨੀ ਮੈਂ ਟਿੱਕ ਕੇ ਬਹਿ ਜਾ, ਦੇ ਦਾਨੀ ਆ ਰੋਟੀ ਦੀ ਬੁਰਕੀ, ਤੜਕੀ ਲੱਗ ਜੂਗੀ ਦਿਮਾਗ ਖਾਣ। ਸਰਿਆ ਪਿਆ, ਪਤਾ ਨੀ ਕੀ ਕਹੂਗੀ ਹੁਣ। ਹਾਂ ਬੇਬੇ, ਦੱਸ, ਸਾਰਾ ਦਿਨ ਬੋਲ ਮਾਰੀ ਜਾਂਦੀ ਆ, ਕਿਸੇ ਵੇਲੇ ਜਰਾਂਦ ਵੀ ਕਰ ਲਿਆ ਕਰ।
ਪੁੱਤ, ਮੈਨੂੰ ਭੁੱਖ ਲੱਗ ਰਹੀ ਆ, ਜਾਂ ਤਾਂ ਰੋਟੀ ਦੀ ਬੁਰਕੀ ਲਿਆ ਦੇ ਜਾਂ ਘੁੱਟ ਚਾਹ ਦੀ ਲਿਆ ਦੇ।
ਬੇਬੇ, ਹੁਣ ਤਾਂ ਤੂੰ ਚਾਹ ਪੀ ਕੇ ਹਟੀ ਐ, ਐਂ ਕੀ ਦੱਸ ਇੱਥੇ ਦੁੱਧ ਨੂੰ ਉਹ ਕਰੀਦਾਗਾ? ਖੰਡ ਪਤਾ ਕਿੰਨੀ ਮਹਿੰਗੀ ਹੋ ਰਹੀ ਆ?
ਪੁੱਤ
70 ਕੇ ਰੁਪਏ ਕਿਲੋ ਦਾ ਦੁੱਧ ਹੋ ਰਿਹਾਗਾ।
ਹੁਣ ਕਿੱਥੇ ਪੀਤੀ ਆ ਪੁੱਤ, ਤੜਕੇ ਦੀ ਘੁੱਟ ਦਿੱਤੀ ਸੀ ਬੱਬਲ ਬੱਤੀ।
ਅੱਛਾ, ਬੱਬਲ ਬੱਤੀ, ਦੁੱਧ 'ਚ ਪੱਤੀ ਨਾ ਪਾ ਦਾਂ?
ਦੁੱਧ ਚ ਪੱਤੀ ਤਾਂ ਪੁੱਤ ਮੈਨੂੰ ਕਿੱਥੇ ਮਿਲੂਗੀ ਹੁਣ, ਜਦੋਂ ਮੇਰੀ ਨਿਗਾਹ ਹੀ ਘਟ ਗਈ, ਮੰਜੇ ਜੋਗਰੀ ਹੋ ਗਈ ਮੈਂ।
ਬੇਬੇ, ਉਹ 'ਚ ਮੇਰਾ ਕੀ ਕਸੂਰ ਹੈ ਵੀ ਜੇ ਤੇਰੀ ਨਿਗਾਹ ਘਟ ਗਈ? ਉਹ ਤਾਂ ਇੱਧਰ ਵਗ ਗਈ, ਉੱਧਰ ਵਗ ਗਈ, ਡਾਕ ਚੌਂਕੀਆਂ ਤੇ ਰਹਿੰਦੀ ਸੀਗੀ ਜਦੋਂ ਕਹਿੰਦੇ ਸੀ ਦਵਾਈ ਪਾ ਲਾ ਟਾਈਮ ਨਾਲ।
ਆਪ ਮਰ ਗਿਆ, ਮੈਨੂੰ ਇੰਨਾ ਜੋਗਰੀ ਕਰ ਗਿਆ।
ਆਹ ਗੱਲਾਂ ਤਾਂ ਬੇਬੇ ਤੇਰੀਆਂ ਮਾੜੀਆਂ ਨੇ। ਚੰਗੀ ਭਲੀ ਤਾਂ ਤੈਨੂੰ ਰੋਟੀ ਮਿਲਦੀ ਆ ਮੰਜੇ ਤੇ ਬੈਠੀ ਨੂੰ, ਤਾਂਹੀਓ ਤਾਂ ਫਿਰ ਮੇਰਾ ਜੀ ਨੀ ਕਰਦਾ ਵੀ ਤੈਨੂੰ ਰੋਟੀ ਲਿਆ ਕੇ ਦੇ ਦਾਂ। ਲਿਆਉਣੀ ਆ, ਤੇਰੇ ਪੁੱਤ ਨੇ ਖੇਤ ਜਾਣਾ ਹੈਗਾ, ਉਹਨੂੰ ਖਾ ਲਾਂਦੇ ਰੋਟੀ।
ਇਹ ਕੋਈ ਪੁੱਤ ਰੋਟੀ ਚ ਰੋਟੀ ਦੇਣਾ, ਆਪ ਖਾ ਕੇ ਸੁੱਕੀ ਫੜਾ ਦਿੰਦੇ ਇੱਕ ਅੱਧੀ ਬਚੀ ਬਚਾਈ।
ਹਾਏ ਹਾਏ, ਕਿੰਨੇ ਨਗੋਚ ਕਰਦੀ ਐ ਬੇਬੇ, ਮੈਥੋਂ ਤਾਂ ਤੇਰਾ ਨਾ ਮੱਥਾ ਨੀ ਵੱਜਦਾ ਹੈਗਾ। ਮੈਂ ਤੇਰੇ ਪੁੱਤ ਨੂੰ ਰੋਟੀ ਪਾ ਕੇ ਦੇ ਦਾਂ ਤੇ ਫੇਰ ਲਿਆ ਕੇ ਦਿੰਨੀ ਹੈਗੀ। 10 ਮਿੰਟ ਆਰਾਮ ਕਰ ਲਾ, ਉਹੀ ਬੋਲੀ ਜਾਂਦੀ ਰਹਿੰਦੀ ਆ 24 ਘੰਟੇ।
ਮੈਂ ਤਾਂ ਆਪ ਹੀ ਬੋਲਦੀ ਆ, ਤੁਹਾਨੂੰ ਬੋਲਣ ਵਾਲੀ ਲੱਗਦੀ ਆ ਹੁਣ।
ਅਮਨ।
ਹਾਂਜੀ।
ਸਬਜ਼ੀ ਕਾਹਦੀ ਬਣਾਈ ਆ?
ਸਬਜ਼ੀ ਤਾਂ ਨਾ ਮੈਂ ਕੱਸ ਦੀ ਨੀ ਬਣਾਈ, ਰਾਤ ਵਾਲੀ ਪਈ ਸੀ, ਤੁਸੀਂ ਉਹਦੇ ਨਾਲ ਰੋਟੀ ਖਾ ਜਾਓ।
ਚੱਲ ਤੂੰ ਐਂ ਕਰ, ਮੈਨੂੰ ਤਾਂ ਅਚਾਰ ਨਾਲ ਹੀ ਲਿਆ ਦੇ, ਤੂੰ ਸਬਜ਼ੀ ਬੇਬੇ ਨੂੰ ਦੇ ਦੇ, ਬੇਬੇ ਖਾ ਲੂਗੀ।
ਕੋਈ ਨਾ, ਬੇਬੇ ਨੂੰ ਦੇ ਦੂੰਗੀ ਸਬਜ਼ੀ।
ਠੀਕ ਆ।
ਚਲੋ ਮੈਂ ਲਿਆਉਣੀ ਆ ਰੋਟੀ।
ਠੀਕ ਆ।
ਲੈ, ਇੱਕ ਮੈਂ ਤਾਂ ਅਚਾਰ ਨਾਲ ਖਾ ਜਾਣਾ। ਬੁੜੀ ਨੂੰ ਦੱਸ ਕੀ ਸਬਜ਼ੀ ਨੂੰ ਹੋਇਆਗਾ, ਉਹਨੇ ਗਾਹਾਂ ਮੱਕੀ 'ਚ ਗੁੱਡ ਪਾਉਣੀ ਐ। ਸਾਰਾ ਦਿਨ ਮਾਂ ਦਾ ਗੁਲਾਮ ਬਣਿਆ ਰਹਿੰਦਾ ਹੈਗਾ। ਫਿਰ ਅਚਾਰ ਨਾਲ ਮੱਥਾ ਡੰਮ ਦੂੰਗੀ। ਇਹ ਤਾਂ ਹੁਣ ਖੇਤ ਵਗ ਜੂ, ਇਹਨੂੰ ਕਿਹੜਾ ਪਤਾ ਲੱਗਣਾ ਹੈਗਾ। ਲੈ, ਉਹਨੂੰ ਮੈਂ ਰੋਟੀ ਦੇਵਾਂ ਪਹਿਲਾਂ, ਸਬਜ਼ੀ ਪਾਵਾਂ ਕਾਸ।
ਅਮਨ।
ਹਾਂਜੀ।
ਮੈਂ ਨਾ ਰੋਟੀ ਆ ਕੇ ਖਾਊਂਗਾ, ਤੂੰ ਮਾਂ ਨੂੰ ਦੇ ਦੇ ਰੋਟੀ ਸਬਜ਼ੀ ਨਾਲ, ਤੇ ਮੇਰੇ ਤਾਂ ਪਾਣੀ ਵੜਦਾ ਜਾ ਕੇ, ਫੋਨ ਆ ਗਿਆ ਮੈਨੂੰ।
ਕੋਈ ਗੱਲ ਨਹੀਂ।
ਹਾਂ।
ਜਾਓ ਤੁਸੀਂ ਖੇਤਾਂ ਵੱਲ ਫਿਰ।
ਠੀਕ ਆ।
ਦੇ ਦੇ ਮਾਂ ਨੂੰ ਰੋਟੀ ਸਬਜ਼ੀ ਨਾਲ। ਲੈ ਆਇਆ ਵੱਡਾ ਹਮਿਆਤੀ ਮਾਂ ਦਾ, 24 ਘੰਟੇ ਮਾਂ ਮਾਂ। ਆਹ ਰੋਟੀ ਦੇ ਕੇ ਆਉਣੀ ਆ ਅਚਾਰ ਜੇ ਨਾਲ। ਲੈ ਦੇ ਦੇ ਮਾਂ ਨੂੰ ਸਬਜ਼ੀ ਨਾਲ ਰੋਟੀ ਨੂੰ। ਦੱਸ ਮੱਕੀ 'ਚ ਗੁੱਡ ਪਾਉਣੀ ਉਹਨੇ, ਅਚਾਰ ਨਾਲ ਫੜਾ ਕੇ ਆਉਂਗੀ, ਖਾਣੀ ਆ ਖਾ ਲੈ, ਨਹੀਂ ਨਾ ਖਾਵੇ।
ਬਸ।
ਲਿਆ ਦੇ ਕੁੜੇ ਧੀਏ ਰੋਟੀ।
ਬੇਬੇ, ਲਈ ਤਾਂ ਆਉਣੀ ਆ, ਮਾੜਾ ਮੋਟਾ ਜਰਾਂਦ ਵੀ ਰੱਖ ਲਿਆ ਕਰ, ਸਾਰਾ ਦਿਨ ਰੌਲਾ ਪਾਉਂਦੀ ਰਹਿੰਦੀ ਆ। ਆ 10 ਘਰਾਂ ਨੂੰ ਸੁਣਾ ਦੇਣੀ ਆ। ਲਓ ਫੜੋ ਰੋਟੀ।
ਇੰਨੇ ਜਿਹੇ ਚ ਪੁੱਤ ਰੋਟੀ ਬੁਰਕੀ ਹੁੰਦੀ ਆ? ਲੈ ਕੋਈ ਰੋਟੀ ਆ?
ਬੇਬੇ, ਖਾਣੀ ਆ ਖਾ ਲਾ, ਇਹੋ ਜਿਹੀ ਮਿਲੂਗੀ।
ਲੈ ਜਾ ਵਾ ਥਾਲ।
ਆ ਥਾਲੀ ਲੈ ਲਓ।
ਲੈ ਜਾ ਪਰੇ ਮੋੜ ਕੇ।
ਇੱਕ ਤਾਂ ਨਾ ਆਕੜ ਤਾਂ ਇੰਨੀ ਆ ਕਿ ਜਿੰਨੀ ਵੀ ਕਹਿ ਦੇ।
ਲੈ ਫਿਰ ਮੈਂ ਸੁੱਕੀ ਰੋਟੀ ਖਾਵਾਂ? ਕੋਈ ਘਿਓ ਦਾ ਭੋਰਾ ਧਰ ਦਿੰਦੀ ਤੇ ਘਿਓ ਦਾ ਚਮਚਾ।
ਬੇਬੇ, ਮਾਖਣੀ ਕੱਢਣ ਲੱਗੀ ਆ, ਖਾਣੀ ਆ ਖਾ ਲਾ, ਨਖਰੇ ਜੇ ਨਾ ਕਰਿਆ ਕਰ।
ਇਹ ਕਾਹਦੇ ਨਾਲ ਲੰਘੂ ਤਾਂ ਜਦੋਂ ਚਾਹ ਦੀ ਘੁੱਟ ਦੇ ਕੇ ਗਈ ਉਹਦੀ ਖਾ ਲੂੰਗੀ। ਕੁੜੇ ਚਾਹ ਦੀ ਘੁੱਟ ਲਿਆ ਦੇ, ਡਬੋ ਕੇ ਖਾ ਲੂੰ, ਉਹ ਚ ਸੁੱਕੀ ਕਿਵੇਂ ਖਾਵਾਂ? ਹੱਥ 'ਚ ਫੜੀ ਜਮਾ ਸੁੱਕ। ਮੈਂ ਕਦੋਂ ਦਾ ਚਾਹ ਦੀ ਘੁੱਟ ਨੂੰ ਬੋਲ ਮਾਰਿਆ, ਹਜੇ ਤੱਕ ਨਹੀਂ ਆਈ।
ਬੇਬੇ ਰੋਟੀ ਖਾ ਲਈ ਸੀ?
ਹਾਂ ਖਾ ਲਈ ਪੁੱਤ, ਆ ਗਿਆ ਤੂੰ?
ਹਾਂ ਹੁਣੀ ਆਇਆ ਸੀ ਮੈਂ, ਤੇ ਉਹ ਸਬਜ਼ੀ ਨਾਲ ਕਹਿ ਕੇ ਆਇਆ ਸੀ ਮੈਂ ਅਮਨ ਨੂੰ ਵੀ ਸਬਜ਼ੀ ਨਾਲ ਰੋਟੀ ਦੇਣੀ, ਬੇਬੇ ਨੂੰ ਦੇਤੀ ਸੀ?
ਹਾਂ ਪੁੱਤ, ਸਬਜ਼ੀ ਨਾਲ ਹੀ ਖਾ ਲਈ।
ਅੱਛਾ, ਚਾਹ ਚੂ?
ਦੁੱਧ 'ਚ ਪੱਤੀ ਪੀ ਲਈ ਪੁੱਤ।
ਅੱਛਾ ਚਲੋ ਵਧੀਆ ਗੱਲ ਆ। ਚੱਲ ਮੈਂ ਦਵਾਈ ਫੜ ਲਿਆ, ਮੈਂ ਫਿਰ ਖੇਤ ਜਾਊਂਗਾ।
ਫੜ ਲਿਆ ਪੁੱਤ। ਮੈਂ ਤੜਕੇ ਦੀ ਬੈਠੀ ਆਂ ਬਿੰਦ ਦੀ ਚਾਹ ਦੀ ਘੁੱਟ ਤੋਂ ਬਿਨਾਂ। ਮੇਰਾ ਪੁੱਤ ਤਾਂ ਮੈਨੂੰ ਬਥੇਰਾ ਪੁੱਛਦਾ ਹੈ, ਪਰ ਉਹਨੂੰ ਕੀ ਦੱਸਾਂ, ਜੇ ਉਹਨੂੰ ਦੱਸਦੀ ਆਂ ਘਰ ਪੱਟਿਆ ਜਾਊ। ਚੱਲ ਕਦੇ ਤਾਂ ਪ੍ਰਮਾਤਮਾ ਸੁਣੂਗਾ ਹੀ।
ਕੀ ਮਾਤਾ ਗੱਲਾਂ ਜਿਹੀਆਂ ਕਰੀ ਜਾਨੀ ਐ?
ਕੁਛ ਨੀ, ਚਾਹ ਦੀ ਘੁੱਟ।
ਉਧਰ ਪੁੱਤ ਆਇਆ ਸੀ, ਦੱਸਿਆ ਤਾਂ ਨੀ ਕੁਛ?
ਨਾ ਕੁਛ ਨੀ ਦੱਸਿਆ।
ਦੇਖ ਲਾ, ਇਹਨੂੰ ਕੀ ਕਹਿੰਦੇ ਨੇ?
ਟੋਪੀਆ।
ਬਸ ਫਿਰ 1 ਵਜੇ ਨਾ ਪਾਣੀ ਨੀ ਮੰਗਣ ਦੇਣੀ, ਉੱਥੇ ਹੀ ਚੋਪੜ ਦੂੰ। ਆਦੇ ਪੁੱਤ ਮੂਹਰੇ ਨਾ ਭਾਫ ਵੀ ਨਾ ਕੱਢਦੀ, ਜਿਹੋ ਜਿਹੀ ਮਿਲਦੀ ਆ ਰੁੱਖੀ ਮਿੱਸੀ ਖਾਈ ਚੱਲ।
ਨਹੀਂ ਦੱਸਦੀ ਪੁੱਤ।
ਹਾਂ ਤੈਨੂੰ ਪਤਾ ਹੈ ਨਾਲੇ ਫਿਰ ਮੇਰੇ ਸੁਭਾਅ ਦਾ। ਚਾਹ ਮੰਗਦੀ ਆ ਨਾ ਤੇਰੇ ਪੁੱਤ ਨੂੰ ਆਇਆਂ ਦੇ ਉਹਦੀ ਬਣਾਉਂਗੀ ਚਾਹ, ਵਾਰ-ਵਾਰ ਨੀ ਮੈਥੋਂ ਬਣਦੀ। ਤੇ ਮੈਂ ਕਿਹੜਾ ਤੁਹਾਡੀ ਗੋਲੀ ਲੱਗੀਆਂ ਵੀ ਭਾਂਡੇ ਮਾਂਜੀ ਚੱਲੂ ਵਾਰ-ਵਾਰ ਤੁਹਾਡੇ।
ਕੋਈ ਨਾ ਪੁੱਤ।
ਹਾਂ ਪੁੱਛਿਆ ਤਾਂ ਨੀ ਉਹਨੇ ਵੀ ਰੋਟੀ ਕਾਹਦੇ ਨਾਲ ਖਾਧੀ ਆ?
ਪੁੱਛਿਆ ਸੀ ਪੁੱਤ, ਮੈਂ ਕਿਹਾ ਸਬਜ਼ੀ ਨਾ ਖਾਧੀ ਹੈ।
ਹਾਂ ਇੱਥੋਂ ਤੁਸੀਂ ਐਂ ਲੱਗਦੇ ਆ ਮੈਨੂੰ। ਬਸ ਜੋ ਪੁੱਛੇ ਹਾਂ ਸਬਜ਼ੀ ਨਾਲ ਖਾਣੀ ਆ। ਕਹਿ ਦੁੱਧ 'ਚ ਪੱਤੀ ਪਾ ਕੇ ਦਿੰਦੀ ਆ।
ਹਾਂ।
ਮਾੜੀ ਮੋਟੀ ਸਲਾਹ ਦਿਆ ਕਰ ਮੈਨੂੰ, ਤੇਰਾ ਮੂੰਹ ਨੀ ਟੁੱਟਦਾ।
ਕਹਿ ਤਾ ਸੀ।
ਡੁੰਨਰ ਵੱਟਾ ਬਣ ਕੇ ਬੈਠੀ ਰਹਿੰਦੀ ਹੈਗੀ। ਤੇ ਨਾਲੇ ਉੱਥੇ ਬਾਹਰ 'ਚ ਬੈਠੀ ਕੀ ਕਰਦੀ ਸੀ?
ਕੁਛ ਨੀ ਕਰਦੀ ਸੀ ਪੁੱਤ, ਊਂ ਬੈਠੀ ਸੀ।
ਕਿਤੇ ਲੰਘਦੇ ਟੱਪਦੇ ਨੂੰ ਤਾਂ ਨੀ ਦੱਸਦੀ ਵੀ ਮੇਰੀ ਨੂੰਹ ਮੇਰੇ ਨਾਲ ਇਹੋ ਜਿਹਾ ਸਲੂਕ ਕਰਦੀ ਆ।
ਨਾ ਮੈਂ ਤਾਂ ਪੁੱਤ ਕਿਸੇ ਨੂੰ ਦੱਸਦੀ, ਮੈਂ ਦੱਸ ਕੇ ਕੀ ਲੈਣਾ।
ਬਸ ਫਿਰ ਘਰ ਦੀ ਗੱਲ ਬਾਹਰ ਨਹੀਂ ਜਾਣੀ ਚਾਹੀਦੀ, ਸੁਣ ਗਿਆ?
ਕੋਈ ਨੀ।
ਹਾਂ ਮੈਂ ਚਾਹ ਬਣਾ ਕੇ ਦਿੰਨੀ ਆ, ਤੇ ਨਾਲੇ ਤੇਰਾ ਪੁੱਤ ਲਾਡਲਾ ਆਉਂਦਾ ਹੀ ਹੋਣਾ। ਬਾਹਲਾ ਮਾਂ ਦਾ ਮਿਹਾਤੀ ਹੈਗਾ, 24 ਘੰਟੇ ਮਾਂ ਮਾਂ, ਦੱਸਣਾ ਨੀ ਕੁਛ ਵੀ।
ਹੋਰ ਬੇਬੇ?
ਠੀਕ ਆ ਪੁੱਤ, ਲਿਆਇਆ ਪੁੱਤ ਦਵਾਈ?
ਲਿਆ ਦਵਾਈ, ਮੈਂ ਦਵਾਈ ਲਿਆ ਕੇ ਬਸ ਖੇਤ ਜਾਂਦਾ ਸੀਗਾ। ਮੈਂ ਕਿਹਾ ਚੱਲ ਚਾਹ ਪਾਣੀ ਪੀ ਲੈ ਬੇਬੇ, ਮੈਂ ਕਿਹਾ ਚਾਹ ਪਾਣੀ ਪੀ ਕੇ ਵਗ ਜਾਂਗੇ ਖੇਤ।
ਲਿਆਉਂਦੀ ਆ ਪੁੱਤ ਚਾਹ, ਉਹ ਕਹਿੰਦੀ ਪਹਿਲਾਂ ਉਹਨੂੰ ਆ ਜਾਂਦੇ ਫਿਰ ਕਰਦੇ ਆ।
ਵਧੀਆ ਦੇ ਜਾਂਦੀ ਆ ਚਾਹ ਚੂ ਤੈਨੂੰ?
ਹਾਂ ਵਧੀਆ ਦਿੰਦੀ ਆ ਪੁੱਤ ਦੁੱਧ ਚ ਪੱਤੀ ਪਾ ਕੇ।
ਚਲੋ ਇੰਨੀ ਹੋ ਗਈ, ਅਮਨ ਦਾ ਸੁਭਾਅ ਤਾਂ ਇੰਨਾ ਉਹ ਸੀਗਾ, ਬਹੁਤ ਫਰਕ ਪੈ ਗਿਆ ਨਾ।
ਲੈ ਬੇਬੇ ਇੱਧਰ ਨੂੰ ਹੋ। ਅੱਛਾ ਆ ਗਏ ਤੁਸੀਂ?
ਬਹਿ ਜਾ ਪੁੱਤ।
ਹੂੰ।
ਲੈ ਮੈਂ ਬੇਬੇ ਨੂੰ ਨਾ ਦੁੱਧ 'ਚ ਪੱਤੀ ਪਾ ਕੇ ਦਿੰਦੀ ਸੀ, ਮੈਂ ਕਿਹਾ ਦਵਾਈ ਜੀ ਖਾਂਦੀ ਆ, ਖੋਹੀ ਲੱਗੀ ਰਹਿੰਦੀ ਹੈਗੀ।
ਹੂੰ।
ਚਲੋ ਵਧੀਆ, ਮੈਂ ਤਾਂ ਕਹਿੰਦਾ ਪ੍ਰਮਾਤਮਾ ਹੀ ਸੱਸ ਨੂੰਹਾਂ ਦਾ ਪਿਆਰ ਬਣਾਈ ਰੱਖੇ ਤੁਹਾਡਾ।
ਲੈ ਹੋਰ, ਵਿਚਾਰੀ ਮੇਰੀ ਸੱਸ ਤਾਂ ਇੰਨੀ ਨਰਮ ਹੈ, ਬੋਲਦੀ ਤਾਂ ਹੈ ਨਹੀਂ, ਜਮਾਂ ਵੀ ਨਹੀਂ ਬੋਲਦੀ ਹੈਗੀ।
ਹੂੰ।
ਬੇਬੇ, ਰੋਟੀ ਤਾਂ ਨਹੀਂ ਖਾਣੀ?
ਲਿਆ ਦੇ ਪੁੱਤ, ਜੇ ਬੁਰਕੀ ਲਿਆ ਦੇਂਗੀ।
ਕੋਈ ਨਾ, ਮੈਂ ਗਰਮੀ 'ਚ ਰੋਟੀ ਬਣਾ ਕੇ ਦੇ ਦਿੰਦੀ ਹਾਂ ਤੈਨੂੰ, ਚੰਗਾ ਤਾਂ ਠੰਡੀਆਂ ਹੋ ਰਹੀਆਂ ਹੋਣਗੀਆਂ।
ਹਾਂ, ਸਬਜ਼ੀ ਨਾਲ ਦੇ ਬੇਬੇ ਨੂੰ ਗਰਮੀ ਰੋਟੀ ਬਣਾ ਕੇ।
ਸਬਜ਼ੀ ਨਾਲ ਹੀ ਦਿੰਦੀ ਹੁੰਦੀ ਹਾਂ ਜੀ।
ਹੂੰ।
ਗਮਾਰਾ ਬਣਾਇਆ ਸੀ ਅੱਜ।
ਅੱਛਾ।
ਹਾਂ, ਉਹਦੇ ਨਾਲ ਦਿੱਤੀ ਸੀ ਬੇਬੇ ਨੂੰ ਰੋਟੀ।
ਦੁੱਧ ਪਾਇਆ ਪਿਆ ਬੋਤਲ 'ਚ? ਫਿਰ ਮੈਂ ਤਾਂ ਖੇਤ ਹੀ ਬਣਾ ਕੇ ਪੀ ਲੂੰ ਚਾਹ, ਮੈਂ ਤਾਂ ਜਾਨਾ ਯਾਰ, ਦਵਾਈ ਛਿੜਕਾਂਗੇ।
ਉਹ ਤਾਂ ਸਮਾਨ ਝੋਲੇ 'ਚ ਪਾਇਆ ਪਿਆ, ਗੁੜ ਚਾਹ ਸਾਰਾ ਕੁਛ ਬੰਨਿਆ ਪਿਆ। ਹੁਣ ਐ ਸੀ ਜੇ ਤੁਸੀਂ ਘਰੇ ਪੀ ਜਾਂਦੇ ਵਧੀਆ ਰਹਿੰਦੇ।
ਬਸ ਠੀਕ ਆ। ਨਾ ਨਾ, ਤੁਸੀਂ ਆਪਦੀ ਬਣਾ ਕੇ ਪੀ ਲਓ ਸੱਸ ਨੂੰ। ਹਾਂ, ਮੈਂ ਤਾਂ ਜਾਨਾ।
ਹਾਂ, ਮੈਂ ਤਾਂ ਬਸ ਬੇਬੇ ਨੂੰ ਹੁਣ ਚਾਹ ਕਿੱਥੇ ਦਿੰਦੀ ਹਾਂ, ਦੁੱਧ 'ਚ ਪੱਤੀ ਪਾ ਦਿੰਦੀ ਹੁੰਦੀ ਹਾਂ ਮੈਂ ਤਾਂ ਬੇਬੇ ਨੂੰ। ਮਹਾਂ ਵਿਚਾਰੇ ਦੇ ਆਹੀ ਚਾਹ ਹਾਂ ਬੁਢੇਪਾ ਹੈਗਾ, ਅੱਖਾਂ ਅੱਖਾਂ ਦੀ ਰੋਸ਼ਨੀ ਮਾੜੀ ਜਿਹੀ ਉਹ ਹੋ ਜੂਗੀ।
ਹੋਰ ਕਿੰਨੇ ਕਾ ਸੇਵੀਆਂ ਸੂਵੀਆਂ ਕਰਦਿਆ ਕਰ ਬੇਬੇ ਨੂੰ।
ਸੇਵੀਆਂ ਖਾਂਦੀ ਨੀ ਬੇਬੇ।
ਅੱਛਾ।
ਹਾਂ, ਕਹਿੰਦੀ ਕਰਕਾਨੀ ਆਉਂਦੀ ਆ।
ਚਲੋ ਸੇਵੀਆਂ ਤੋਂ ਉੱਪਰ ਕਰਨੀ ਕਾਹਦੀ ਹੁੰਦੀ ਆ?
ਬੈਠੀ ਦੇ ਪੁੱਤ ਹਾਜ਼ਮੇ ਨਹੀਂ ਆਉਂਦੀਆਂ।
ਹਾਜ਼ਮੇ ਨਹੀਂ ਆਉਂਦੀਆਂ।
ਅੱਛਾ, ਬੜਾ ਸਰੀਰ ਹੋ ਰਿਹਾ ਨਾ, ਤਾਂ ਕਰਕੇ ਫਰਕ ਪੈ ਜਾਂਦਾ।
ਹੋਰ।
ਚੱਲ ਲਿਆ ਫਿਰ ਜਾ ਕੇ ਸਮਾਨ, ਮੈਂ ਤਾਂ ਜਾਵਾਂ।
ਤੇ ਨਾਲੇ ਸੱਚ ਮੈਂ ਇੱਕ ਦੋ ਸੂਟ ਲੈ ਕੇ ਆਉਣੇ ਸੀ।
ਸੂਟ ਹਲੇ ਹਫ਼ਤਾ ਤਾਂ ਇੱਕ ਹੋਇਆ, ਉਹ ਤਾਂ ਲੈ ਕੇ ਆਈ ਆ।
ਹਫ਼ਤਾ ਹੋਇਆ, ਪੇਕੇ ਜਾਣਾ ਹੈ, ਉਹ ਤਾਂ ਪੁਰਾਣੇ ਹੋ ਗਏ, ਘਰੇ ਪਾ ਲਓ।
ਫਿਰ ਪੇਕੇ ਤੋਂ ਲੈ ਲਈ।
ਕੰਮ ਤੁਹਾਡੇ ਘਰੇ ਕਰਾਂ, ਸੂਟ ਪੇਕਿਆਂ ਤੋਂ ਲਵਾਂ, ਕਮਾਲ।
ਫਿਰ ਪੇਕੇ ਕੀ ਕਰਨ ਜਾਣਾ?
ਲੈ, ਮੈਂ ਆਵਦੇ ਮਾਂ ਬਾਪ ਨੂੰ ਨੀ ਮਿਲ ਕੇ ਆਉਣਾ?
ਫਿਰ ਮਾਂ ਬਾਪ ਕੀ ਤੈਨੂੰ ਜਵਾਬ ਦਿੰਦਾ?
ਤੇ ਤੂੰ ਨੀ ਆਵਦੀ ਮਾਂ ਕੋਲੇ ਰਹਿੰਦਾ, ਕਮਾਲ ਹੋ ਗਈ ਜੀ।
ਫਿਰ ਤੂੰ ਮਾਂ ਕੋਲੇ ਹੁਣ 20 ਸਾਲ ਦੀ ਉੱਥੇ ਹੀ ਰਹਿੰਦੀ ਰਹੀ ਆ।
ਲੈ।
ਐਡੀ ਉੱਥੇ ਹੋ ਕੇ ਆਈ ਆ।
ਮੈਂ ਕਿ ਐਡੀ ਉੱਥੇ ਹੋ ਕੇ ਆਈ ਆ, ਫਿਰ ਉੱਥੇ ਤਾਂ ਹੋ ਕੇ ਆਈ ਆ, ਹੁਣ ਕੱਪੜੇ ਜਿਹੜੇ ਥੋੜੀ ਲੈ ਕੇ ਦੇਣਗੇ, ਕੰਮ ਤਾਂ ਮੈਂ ਤੁਹਾਡਾ ਕਰਾਂ ਗੋਲਪਣਾ।
ਹਾਂ, ਤੇ ਉਹ ਸਾਰਾ ਤਾਂ ਲਿਆ ਕੇ ਹਰੇਕ ਹੀ ਲਿਆਉਂਦਾ, ਕੌਣ ਨਹੀਂ ਲਿਆਉਂਦਾ ਹੈਗਾ?
ਬਈ ਸਾਡੇ ਨੀ ਰਿਵਾਜ ਹੈਗਾ ਵੀ ਮਾਂ ਬਾਪ ਕੱਪੜੇ ਬਣਾਉਂਦੇ।
ਆ ਤੀਆਂ ਨੂੰ ਹਰੇਕ ਲਿਆਉਂਦਾ, ਤੂੰ ਕਿੱਦੇ ਲਈ ਆ ਪੀਪਾ ਭਰ ਕੇ?
ਹਾਏ ਮੈਂ ਮਰ ਜਾ, ਤੇਰੀ ਮਾਂ ਬੈਠੀ, ਪੁੱਛ ਕੇ ਦੇਖ ਵੀ ਪਸਨਰ ਦੇ ਕੇ ਨਹੀਂ ਗਏ।
ਹਾਂ, ਮੈਂ ਤਾਂ
ਦੇ ਕੇ ਜਾਂਦੇ ਆ
ਲੈ ਪੁੱਛ
ਕਦੇ ਕਦੇ ਦੇਖਿਆ ਨੀ ਕੋਈ ਬਿਸਕੁਟ ਖਾ ਕੇ ਜਾਂ ਮੈਨੂੰ ਤਾਂ ਦਿੱਤਾ ਨੀ ਕਦੇ ਤੈਂ ਵੀ ਆਹ ਬਿਸਕੁਟ ਮੇਰੇ ਪੇਕੇ ਤੋਂ ਆਇਆ।
ਦੇ ਕੇ ਦੇ ਕੇ ਜਾਂਦੇ ਆ, ਕੋਈ ਨਾ ਪੁੱਤ, ਦਵਾ ਦੇ ਦੋ ਸੂਟ ਤੂੰ ਉਹਨੂੰ।
ਲੈ ਬਸ ਤੇਰੀ ਮਾਂ ਨੂੰ ਪੁੱਛ ਲੈ, ਦੇ ਕੇ ਜਾਂਦੇ ਨੇ ਉਹ ਸੰਧਾਰਾ ਨੇ ਟਕਾਇਆ ਉਹਨਾਂ ਨੇ, ਤੈਨੂੰ ਤਾਂ ਪਤਾ ਹੀ ਨਹੀਂ ਲੱਗਦਾ ਹੈਗਾ, ਖੇਤਾਂ 'ਚ ਫਿਰਦਾ ਰਹਿੰਦਾ ਸਾਰਾ ਦਿਨ।
ਚੱਲ ਕੋਈ ਨੀ, ਬੇਬੇ ਨੂੰ ਲੈ ਜੀ ਨਾਲ, ਉਹਨਾਂ ਦੇ ਲਿਆਇਓ ਚੰਗਾ।
ਅਮ ਲੈ ਦਵਾ ਲਿਆ।
ਪੁੱਤ ਮੈਥੋਂ ਕਿੱਥੇ ਤੁਰਿਆ ਜਾਂਦਾ ਗੋਡਿਆਂ ਨਾਲ, ਤੂੰ ਹੀ ਦਵਾ ਲਿਆ ਮਾਨਸਾ ਤੋਂ।
ਚੱਲ ਫਿਰ ਮੈਂ ਦਵਾ ਲਿਆਉਂਗਾ, ਆ ਕੇ ਦਵਾ ਲਿਆਉਂਗਾ।
ਚਲ ਠੀਕ ਹੈ, ਉੱਥੇ ਬੰਨਿਆ ਪਿਆ ਝੋਲੇ 'ਚ ਸਮਾਨ, ਲੈ ਜਾਓ ਚੱਕ ਕੇ।
ਠੀਕ ਆ, ਚੱਲ
ਮੈਂ ਬੇਬੇ ਨੂੰ ਬਣਾ ਕੇ ਦਿੰਦੀ ਹਾਂ ਚਾਹ।
ਬਣਾ ਦੇ।
ਪਾਵਾਂ ਦੁੱਧ 'ਚ ਪੱਤੀ?
ਕੋਈ ਨਾ ਪੁੱਤ, ਚਾਹ ਦੀ ਘੁੱਟ ਹੀ ਦੇ ਦੇ, ਦੁੱਧ ਚ ਪੱਤੀ ਤਾਂ ਕਿੱਥੇ ਮਿਲੂ ਹੁਣ ਮੈਨੂੰ।
ਪੁੱਤ ਮੂਹਰੇ ਤਾਂ ਐਂ ਬਣ ਜਾਂਦੀ ਹੈਗੀ ਵੀ ਇਹਦੇ ਜਿੰਨਾ ਕੋਈ ਨਰਮ ਹੀ ਨਹੀਂ ਕੋਈ ਹੈਗਾ। ਮੇਰਾ ਤਾਂ ਜੀ ਕਰਦਾ ਤੈਨੂੰ ਗੋਡਿਆਂ ਥੱਲੇ ਦੇ ਦਾਂ। ਬੋਲ, ਚਾਹ ਪੀਣੀ ਆ?
ਲਿਆ ਦੇ ਪੁੱਤ ਘੁੱਟ।
ਲਿਆ ਦੀ। ਉੱਠ ਕੇ ਪੀ ਲਿਆ ਕਰ, ਗੋਡੇ ਪਾਣੀ ਤਾਂ ਨਹੀਂ ਆਇਆ ਤੇਰੇ?
ਤੇ ਗੋਡੇ ਦੁਖਦੇ ਨੇ, ਤੁਰਿਆ ਨੀ ਜਾਂਦਾ, ਦੀਂਹਦਾ ਨੀ ਭਾਲਦਾ ਨੀ।
ਨੀਂਦਾਂ ਨੀ ਭਾਲਦਾ ਨੀ। ਲਿਆ ਕੇ ਦਿੰਨੀ ਆ। ਜੇ ਗੱਲ ਕਰੀਏ ਨਾ ਪੁੱਤ ਕੋਲੇ ਆਪਦੇ ਕੋਲੇ, ਫਿਰ ਹਿਸਾਬ ਲਾ ਲਈ ਤੇਰੇ ਨਾਲ ਕੀ ਬਣੂ।
ਮੈਂ ਕੀ ਗੱਲ ਕਰਕੇ ਲੈਣਾ ਪੁੱਤ, ਬਸ ਮੈਂ ਤਾਂ ਦੋ ਬੁਰਕੀਆਂ ਰੋਟੀ ਨਾਲ ਚਾਹ ਦੀ ਘੁੱਟ ਦੇ ਦਿਆ ਕਰ।
ਜਿੰਨਾ ਬੁੜੀਏ ਤੈਂ ਹੈਰਾਨ ਕੀਤਾ ਨਾ ਮੈਨੂੰ, ਇੰਨਾ ਕਿਸੇ ਦੀ ਬੁੜੀ ਹੈਰਾਨ ਨਹੀਂ ਕਰਦੀ।
ਮੈਂ ਤਾਂ ਪੁੱਤ ਹੈਰਾਨ ਨੂੰ ਕੀ ਕਹਿੰਦੀ ਆ ਤੈਨੂੰ, ਚੁੱਪ ਕਰਕੇ ਬੈਠੀ ਆ ਉਹਦਾ ਮੰਜੇ ਤੇ।
ਬਸ ਬੈਠੀ ਬੈਠਣ ਵਾਲੀ ਹੈ ਨੀ।
ਪੁੱਤ ਮੈਂ ਰੋਟੀ ਦੀ ਬੁਰਕੀ।
ਆਹ ਬੁੜੀ ਨੇ ਤਾਂ ਨਾ ਦਿਮਾਗ ਖਾ ਲਿਆ, ਉਧਰੋਂ ਤੜਕੇ 7 ਨਹੀਂ ਵੱਜਣ ਦਿੰਦੀ ਤੇ ਹੱਥ ਨੇ 6 ਨਹੀਂ ਵੱਜਣ ਦਿੰਦੀ। ਲੈ ਮਾਂ, ਖਾ ਲਾ ਰੋਟੀ।
ਪੁੱਤ, ਹੁਣ ਤਾਂ ਸਬਜ਼ੀ ਦਾ ਭੋਰਾ ਲਿਆ ਦੇ।
ਪਲੇਟ ਹੀ ਫੜ ਲੈ ਬੇਬੇ, ਫੇਰ ਤੇਰਾ ਪੁੱਤ ਆਖੂਗਾ ਮੇਰੀ ਮਾਂ ਨੂੰ ਹੱਥ ਤੇ ਰੱਖਿਆ ਹੁੰਦੀ ਹੈ ਰੋਟੀ।
ਤੂੰ ਚਾਰ ਹੀ ਦੇ ਨੇ ਪੁੱਤ, ਸਬਜ਼ੀ ਦਾ ਭੋਰਾ ਤਾਂ ਲਿਆ ਦੇ, ਇਹਦੇ ਨਾਲ ਮੈਂ ਕਿਵੇਂ ਟਪਾਉਂਗੀ?
ਮਾਂ। ਸਬਜ਼ੀ ਸੁਬਜੀ ਤਾਂ ਮੈਂ ਬਣਾਈ ਨਹੀਂ ਹੈਗੀ। ਜੇ ਤੇ ਸਬਜ਼ੀ ਖਾਣੀ ਹੁੰਦੀ ਨਾ, ਉਹ ਭਾਂਡੇ ਦਾ ਗਰਾ ਲੱਗਿਆ ਪਿਆ ਹੁੰਦਾ, ਉਹ ਮਾਂਜ ਦਿਆ ਕਰ। ਮੈਂ ਕੱਲੀ ਜਣੀ ਕਿੱਧਰ ਕਿੱਧਰੋਂ ਆਵਾਂ?
ਪੁੱਤ, ਭਾਂਡੇ ਮੈਂ ਮਾਂਜਦੀ ਸੀ, ਤੂੰ ਕਹਿੰਦੀ ਵਿੱਚ ਦਾਲ ਪਾਣੀ ਲੱਗਿਆ ਛੱਡ ਦਿੰਦੀ ਆ, ਫਿਰ ਜੇ ਮੈਨੂੰ ਦੀਂਦਾ ਨਹੀਂ ਮੈਂ ਕੀ ਕਰਾਂ?
ਨਖਰੇ ਕਰਦੀ ਐ, ਖਾਣੀ ਹੁੰਦੀ ਆ, ਖਾ ਲਿਆ ਕਰ। ਨਹੀਂ ਮੇਰੇ ਕੋਲ ਨਹੀਂ ਹੈਗੀਆਂ ਸਬਜ਼ੀਆਂ।
ਲੈ, ਹੁਣ ਸੁੱਕੀ ਰੋਟੀ ਕਿਵੇਂ ਖਾਵਾਂ? ਚਲ ਚਲ ਵੇਟ ਦੇ ਉਹਨਾਂ ਦੇ ਘੁੱਟ ਲੱਸੀ ਦੀ ਲੈ ਕੇ ਉੱਥੇ ਬਹਿ ਕੇ ਖਾ ਲੂੰਗੀ। ਐਂ ਤਾਂ ਲੰਘਣੀ ਵੀ ਨੀ ਸੁੱਕੀ ਰੋਟੀ।
ਬੇਬੇ, ਖਾ ਲਈ ਰੋਟੀ?
ਹਾਂ ਪੁੱਤ, ਖਾ ਲਈ।
ਇੰਨੀ ਜਲਦੀ ਰੋਟੀ ਖਾ ਲਈ ਅੱਜ?
ਖਾ ਲਈ ਪੁੱਤ, ਲੈ ਪਲੇਟ ਲੈ ਜਾ।
ਮੈਂ ਹੁਣ ਤਾਂ ਹਜੇ ਰੋਟੀ ਫੜਾ ਕੇ ਗਈ ਐ, ਅੱਜ ਤਾਂ ਬਾਹਲੀ ਛੇਤੀ ਰੋਟੀ ਖਾਧੀ ਐ।
ਖਾ ਲਈ। ਖਾ ਲਈ ਪੁੱਤ ਮੈਂ।
ਕਿਤੇ ਲੁਕੋ ਲਕਾ ਤਾਂ ਨਹੀਂ ਲਈ?
ਨਾ ਨਾ।
ਚੱਲ ਠੀਕ ਐ, ਬਹਿ ਜਾ। ਮੇਰੇ ਤਾਂ ਰਸੋਈ 'ਚ ਕੰਮ ਪਏ ਨੇ, ਉਹ ਕਰ ਲਾਂ, ਕਿਤੇ ਇਹ ਨਾ ਹੋਵੇ ਉੱਠ ਕੇ ਬਾਹਰ ਨੂੰ ਵਗ ਜੇ।
ਕਰ ਲੈ ਪੁੱਤ। ਲੈ ਮੈਂ ਤਾਂ ਉਹਨਾਂ ਦੇ ਜਾਵਾਂ, ਘੁੱਟ ਲੱਸੀ ਦੀ ਲੈ ਕੇ ਉਹਨਾਂ ਤੋਂ ਰੋਟੀ ਖਾਵਾਂ। ਆਪ ਤਾਂ ਮਰ ਗਿਆ ਕੰਜਰ, ਜਿਹੜੇ ਦੋ ਖੁੱਡ ਸੀ ਉਹ ਵੀ ਉਹਨਾਂ ਦੇ ਨਾਂ ਕਰਾ ਗਿਆ। ਮੈਨੂੰ ਤਾਂ ਠੂਠਾ ਫੜਾਤਾ ਹੱਥ 'ਚ ਬਹੂ ਨੇ। ਕੀ ਕਰਾਂ?
ਹੋਰ ਤਾਈ, ਤਕੜੀ ਐ?
ਤਕੜੀ ਆ ਪੁੱਤ।
ਕਿਵੇਂ ਬਾਹਰ ਚ ਬੈਠੀ ਆਂ ਅੱਜ?
ਉਹੀ ਬਹਿ ਗਈ ਪੁੱਤ, ਜੀ ਜਿਹਾ ਨੀ ਲੱਗਦਾ ਸੀ ਘਰੇ ਬੈਠੀ ਦਾ, ਮੈਂ ਕਿਹਾ ਇੱਥੇ ਸੌ ਮੂੰਹ ਮੱਥੇ ਲੱਗੂ ਕੋਈ।
ਆਏ ਜੇ ਹੋਰੀ ਤਾਈ, ਕੀ ਹੋ ਗਿਆ?
ਉਹ ਨੀ ਲੱਗਦਾ ਪੁੱਤ ਤੈਨੂੰ।
ਉਹੀ ਤਾਂ ਕਿਉਂ ਲੱਗਦਾ ਹੈ? ਅੱਗੇ ਤਾਂ ਕਦੇ ਲੱਗਿਆ ਨਹੀਂ, ਹੁਣ ਮੈਨੂੰ ਉਹੀ ਲੱਗਦਾ।
ਨਾ ਪੁੱਤ, ਹੁਣ ਭੁਲੇਖਾ ਪਿਆ ਤੈਨੂੰ।
ਦੱਸ ਦੇ ਕੀ ਗੱਲ ਐ, ਕੀ ਗੱਲ ਆ ਤਾਈ?
ਪੁੱਤ, ਤੈਨੂੰ ਕੀ ਦੱਸਾਂ ਮੈਂ, ਮੇਰੇ ਨਾਲ ਤਾਂ ਬਾਹਰ ਵੀ ਬੁਰੀ ਬਣਦੀ ਆ।
ਕੀ ਹੋ ਗਿਆ ਤਾਈ ਇਹੋ ਜਿਹਾ?
ਮੈਨੂੰ ਤਾਂ ਪੁੱਤ ਇਹੋ ਜਿਹੀ ਰੋਟੀ ਦਿੰਦੇ ਨੇ ਨਾ ਨਾ ਪਾਣੀ ਦੀ ਘੁੱਟ, ਨਾ ਚਾਹ ਦੀ ਘੁੱਟ ਪੁੱਤ ਇਹੋ ਜਿਹੀ।
ਕੀ ਲਪੇਟ, ਅੱਛਾ, ਰੋਟੀ ਲਪੇਟ ਰੱਖੀ ਆ ਤਾਈ? ਆਹ ਰੋਟੀ?
ਹਾਂ।
ਆਹ ਤਾਂ ਸਾਡੇ ਕੁੱਤੇ ਵੀ ਨਹੀਂ ਖਾਂਦੇ ਤਾਈ, ਸੁੱਕੀ ਦਾ ਦੇਖ ਲੈ ਕਿਵੇਂ ਪਈ ਆ ਇਹ, ਲੈ ਪਾਪੜ ਦਾ ਤਾਂ ਬਣਿਆ ਪਿਆ।
ਮੈਨੂੰ ਤੇ ਨਾ ਪੁੱਤ ਦਵਾਈ ਨਾ ਬੂਟੀ। ਪਰਸੋਂ ਮੇਰੀ ਧੀ ਆਈ ਸੀ, ਉਹ ਮੈਨੂੰ ਨਮਾ ਗਈ, ਨਵਾ ਕੇ ਮੇਰੇ ਕੱਪੜੇ ਧੋਤੇ ਪਾ ਗਈ, ਹੁਣ ਉਹੀ ਫੇਰ ਆਊਗੀ।
ਅੱਛਾ ਤਾਈ। ਨਾ ਭਰਜਾਈ ਨੀ ਕੁਛ ਕਰਦੀ?
ਕੁਛ ਨੀ ਦਿੰਦੀ ਪੁੱਤ।
ਬਾਈ ਤਾਂ ਕਹਿੰਦਾ ਸੀ ਉਹ ਸੇਵਾ ਹੀ ਬਾਹਲੀ ਕਰਦੀ ਆ।
ਚੁੱਪ ਹੀ ਭਰੀ ਹੈ ਪੁੱਤ, ਸੇਵਾ ਕਿਹੜੀ।
ਫਿਰ ਮੈਂ ਕਰ ਲੈਣਾ ਬਾਈ ਨਾਲ ਗੱਲ, ਤੂੰ ਉਹਨੂੰ ਦੱਸਿਆ ਨਹੀਂ ਹੁਣ।
ਉਹਦੇ ਨਾਲ ਨਾ ਤੂੰ ਗੱਲ ਕਰੀ।
ਕਿਉਂ?
ਸਾਡਾ ਘਰ ਪੱਟਿਆ ਜਾਊ ਪੁੱਤ, ਉਹ ਉਹਨੂੰ ਕੁੱਟੂਗਾ, ਫਿਰ ਉਹ ਪੇਕੇ ਵਗ ਜੂਗੀ, ਮੇਰੇ ਪੁੱਤ ਦਾ ਘਰ ਪੱਟਿਆ ਜਾਊ। ਉਹਦੇ ਕੋਲ ਨਾ ਮੇਰਾ ਪੁੱਤ ਬਣ ਕੇ ਤੂੰ ਗੱਲ ਕਰਦੀ।
ਨਾ ਚੱਲ ਦੇਖ ਲੈ, ਜੇ ਤੂੰ ਕਹਿੰਦੀ ਫਿਰ ਮੈਂ ਨਾ ਕਰੂੰ।
ਨਾ ਨਾ, ਮੇਰਾ ਪੁੱਤ ਬਣ ਕੇ ਉਹਦੇ ਕੋਲ ਨਾ ਗੱਲ ਕਰਦੀ।
ਚੱਲ ਕੋਈ ਨਾ ਤਾਈ, ਰੋ ਨਾ, ਐਂ ਕੋਈ ਗੱਲ ਨਹੀਂ, ਆਪੇ ਰੱਬ ਦੇਖਦਾ।
ਕੀ ਪਤਾ ਪੁੱਤ ਕਦੋਂ ਦੇਖੂਗਾ।
ਨਾ ਨਾ, ਇਹ ਤਾਂ ਕੋਈ ਗੱਲ ਨਹੀਂ ਤਾਈ।
ਹਜੇ ਤਾਂ ਮੇਰੀ ਧੀ ਚੰਗੀ ਹੈ ਜਿਹੜੀ ਮੈਨੂੰ ਦੋ ਚਾਰ ਦਿਨਾਂ ਤੋਂ ਆ ਕੇ ਨਵਾ ਕੇ ਮੇਰੇ ਕੱਪੜੇ ਬਦਲ ਜਾਂਦੀ ਹੈ।
ਐਂ ਤਾਂ ਗੱਲ ਮੈਂ ਤੇਰੀ ਮੰਨਦਾ, ਠੀਕ ਆ ਗੱਲ ਤੇਰੀ। ਚੱਲ ਤਾਈ ਮੈਂ ਜਾਨਾ, ਚੱਲ ਨਹੀਂ ਦੱਸਦਾ ਬਾਈ ਨੂੰ ਕੁਛ।
ਚੰਗਾ ਪੁੱਤ, ਦੱਸੀ ਨਾ, ਅਸੀਂ ਤਾਂ ਮਾਵਾਂ ਧੀਆਂ ਉਹਦੇ ਕੋਲ ਕੋਈ ਗੱਲ ਨਹੀਂ ਕਰਦੀਆਂ।
ਨਾ ਨਾ, ਠੀਕ ਆ ਤਾਈ। ਆਹ ਕੀ ਗੱਲ ਯਾਰ, ਆਹ ਤਾਂ ਭਰਜਾਈ ਬੜੇ ਜ਼ੁਲਮ ਕਰਦੀ ਆ, ਇੰਨੇ ਅੱਤਿਆਚਾਰ, ਕੀ ਵਿਚਾਰੀ ਨੂੰ ਸੁੱਕੀ ਰੋਟੀਆਂ, ਉਹ ਪਾਪੜ ਮਾਰ ਰਹੇ ਨੇ ਜਮਾਂ। ਰੱਬ ਵੀ ਨਹੀਂ ਦੇਖਦਾ, ਸਾਲਾ ਰੱਬ ਤਾਂ ਆਪੇ ਦੇਖੂ। ਇਹਦਾ ਮੂੰਹ ਬੰਨ੍ਹਦੀ ਸੀ ਵੀ ਦੱਸੀ ਨਾ, ਮੈਂ ਤਾਂ ਬਾਈ ਨੂੰ ਦੱਸ ਹੀ ਕਿਉਂ ਭਲਾ ਹੁੰਦਾ ਇਹ ਦਾ ਪਤਾ ਕਰਾਂਗੇ।
ਪਤਾ ਨਹੀਂ ਕਿੱਧਰ ਗਈ ਮੰਜੇ ਤੇ ਬੈਠੀ ਬੈਠੀ ਜੈਰੋ ਹੀ, ਪਤਾ ਨਾ ਇੱਧਰ ਨਾ ਉੱਧਰ, ਮੈਂ ਸਾਰੇ ਦੇ ਹੋ ਬੈਠੀ ਆ। ਲੈ ਦੇਖ ਲਾ, ਮੈਂ ਮਰ ਜਾ, ਇੰਨੀ ਨੇਠੀ ਕਰਾਉਂਦੀ ਆ ਸਾਡੀ ਵੀ ਮੈਨੂੰ ਰੋਟੀ ਟੁੱਕ ਦੇਖ ਲੈ ਐਂ ਦਿੰਦੇ ਨੇ, ਫਲਾਣਾ ਦਿੰਦੇ ਨੇ, ਆਉਂਦੇ ਜਾਂਦੇ ਨੂੰ ਦਿਖਾਉਂਦੀ ਹੋਣੀ ਆ ਵੀਰੇ। ਤਾਂ ਮੈਂ ਪੁੱਛਦੀ ਆ ਇਹਦੀ ਜਾਤ ਤਾਂ। ਨਾ ਬੁੜੀਏ, ਤੈਨੂੰ ਕਿਹਨੇ ਕਿਹਾ ਇੱਥੇ ਬੈਠਣ ਨੂੰ?
ਮੈਂ ਤਾਂ ਉਹੀ ਬਹਿ ਗਈ ਪੁੱਤ 2 ਮਿੰਟ ਆ ਕੇ।
ਅਕੇ ਉਹੀ ਬਹਿ ਗਈ? ਨਾ ਉੱਥੇ ਮੰਜੇ ਤੇ ਤੈਨੂੰ ਕੀ ਹੁੰਦਾ ਸੀ ਬੈਠੀ ਨੂੰ?
ਪੁੱਤ ਸਾਰਾ ਦਿਨ ਘਰੇ ਬੈਠੇ ਦਾ ਜੀ ਅੱਕ ਗਿਆ, ਮੈਂ ਕਿਹਾ ਸੌ ਮੂੰਹ ਮੱਥੇ ਲੱਗਦਾ ਕੋਈ, ਚੱਲ ਬਹਿ ਜਾਂਦੀ ਆ।
ਆਹ ਕੀ ਹੈ?
ਕੁਛ ਨਹੀਂ ਪੁੱਤ।
ਅਕੇ ਹੈ ਨਹੀਂ ਕੁਛ? ਦਿਖਾ ਬੁੜੀਏ, ਆਹ ਰੋਟੀ ਹੈ।
ਨਾ, ਕੁਛ ਨੀ ਪੁੱਤ, ਕੁਛ ਨਹੀਂ, ਕੁਛ ਨਹੀਂ ਪੁੱਤ।
ਆਹ ਦੇਖ, ਹਾਏ ਮੈਂ ਮਰ ਜਾਣੀ, ਕਹਿੰਦੀ ਮੈਂ ਤਾਂ ਰੋਟੀ ਖਾ ਲਈ। ਨਹੀਂ ਰੋਟੀ ਤਾਂ ਤੂੰ ਪੱਲੇ 'ਚ ਬੰਨੀ ਫਿਰਦੀ ਹੈਗੀ।
ਪੁੱਤ ਕੀ ਕਰਾਂ, ਸੁੱਕੀ ਲੰਘਦੀ ਨਹੀਂ, ਨਾ ਤੂੰ ਪਾਣੀ ਦੀ ਘੁੱਟ ਦਿੰਦੀ ਆ, ਨਾ ਤੂੰ ਚਾਹ ਦੀ ਘੁੱਟ ਦਿੰਦੀ ਆ, ਉਹ ਚ ਡੋਬ ਕੇ ਖਾ ਲੇ ਬੰਦਾ।
ਅੱਛਾ, ਹੁਣ ਤੂੰ ਸਾਡੇ ਗਲੀ ਗਵਾਂਢ ਅੱਗੇ ਬੇਇੱਜ਼ਤੀ ਕਰੇਂਗੀ ਵੀ ਮੇਰੀ ਨੂੰਹ ਸੁੱਕੀਆਂ ਰੋਟੀਆਂ ਦਿੰਦੀ ਐ, ਮੈਨੂੰ ਚਾਹ ਨਹੀਂ ਦਿੰਦੀ, ਮੈਨੂੰ ਪਾਣੀ ਨਹੀਂ ਦਿੰਦੀ, ਭੰਡੀ ਕਰੇਂਗੀ ਤੂੰ ਮੇਰੀ।
ਪੁੱਤ ਮੈਂ ਭੰਡੀ ਕਰਕੇ ਕੀ ਲੈਣਾ, ਮੈਂ ਤਾਂ ਚੁੱਪ ਕਰਕੇ ਵਾਹਿਗੁਰੂ ਵਾਹਿਗੁਰੂ ਕਰਦੀ ਹਾਂ।
ਲੈ ਫੜਾ, ਇਹ ਰੋਟੀ ਵੀ ਨਹੀਂ ਤੈਨੂੰ ਅੱਜ ਤੋਂ ਮਿਲਦੀ, ਇਹ ਵੀ ਰੋਟੀ ਛੱਡ ਦੇ।
ਕੋਈ ਨਾ ਪੁੱਤ, ਮੈਂ ਖਾ ਕੋਈ ਨੀ ਪੁੱਤ, ਮੈਂ ਖਾ ਲੂੰਗੀ।
ਨਾ ਨਾ, ਫੜਾ ਫੜਾ ਦੇ, ਇਹ ਵੀ ਨਹੀਂ ਮਿਲਦੀ ਤੈਨੂੰ ਰੋਟੀ। ਬਸ ਅੱਜ ਤੋਂ ਬਾਅਦ ਨਾ ਤੇਰਾ ਚਾਹ ਪਾਣੀ ਅੰਨ ਪਾਣੀ ਸਾਰਾ ਕੁਝ ਬੰਦ ਆ ਬੁੜੀਏ, ਤੂੰ ਫੇਰ ਸੁਧਰੇਂਗੀ, ਤੂੰ ਨਹੀਂ ਸੁਧਰਦੀ। ਤੇ ਨਾਲੇ ਖੜੀ ਹੋ ਇੱਥੋਂ, ਹਾਂ ਚੱਲ ਚੱਲ, ਤੈਨੂੰ ਮੈਂ ਡੇਗਦੀ ਅੰਦਰ ਤੈਨੂੰ।
ਉਹ ਹੋਰ ਦੀਪ?
ਠੀਕ ਆ ਛੋਟੇ, ਕਿਵੇਂ ਆ?
ਕਿਵੇਂ ਬਾਈ, ਠੀਕ ਆ?
ਵਧੀਆ, ਕਿੱਥੇ ਫਿਰਦਾ?
ਕੁਛ ਨਹੀਂ ਬਾਈ, ਮੈਂ ਤਾਂ ਇੱਧਰ, ਤੂੰ ਕਿੱਧਰੋਂ ਆਇਆ?
ਮੈਂ ਤਾਂ ਖੇਤੋਂ ਆਇਆ ਸੀ ਯਾਰ, ਸਾਰਾ ਦਿਨ ਤੈਨੂੰ ਪਤਾ।
ਬਸ ਸਾਰਾ ਦਿਨ ਖੇਤ ਹੀ ਫਿਰਦਾ ਰਿਹਾ ਕਰਨਾ।
ਉਹ ਯਾਰ ਕੰਮ ਹੀ ਬਾਹਲੇ ਹੁੰਦੇ ਰਹਿੰਦੇ ਨੇ, ਹੁਣ ਕੀ ਕਰੀਏ ਯਾਰ, ਇਕੱਲੇ ਘਰੇ ਆ।
ਕਦੇ ਘਰ ਦੀ ਸਾਰ ਨਾ ਲਈ।
ਕਿਉਂ, ਘਰ ਦੀ ਸਾਰ ਲੈਣ ਨੂੰ ਕੀ ਆ, ਹੈਗੇ ਨੇ ਸੱਸ ਨੂੰਹਾਂ ਦੋਨੇ, ਮੌਜ ਮਾਰਦੀਆਂ ਨੇ, ਵਧੀਆ ਆਪਸ ਵਿੱਚ ਪਿਆਰ ਆ ਉਹਨਾਂ ਦਾ।
ਹਾਂ, ਇਹ ਪਿਆਰ ਤਾਂ ਬਾਈ ਸਭ ਨਾਲ ਹੀ ਹੋਵੇ ਹਨਾ।
ਕਿਵੇਂ?
ਕੁਛ ਨਹੀਂ ਬਸ।
ਅੱਛਾ, ਚੱਲ ਠੀਕ ਆ ਛੋਟੇ, ਫੇਰ ਕਰਦੇ ਆ ਗੱਲ ਯਾਰ, ਚੰਗਾ।
ਤਾਂ ਮੌਕਾ ਦੱਸ। ਨਾ ਨਾ, ਖੜੀ ਖੜੀ ਬਾਈ।
ਕੀ ਹੋ ਗਿਆ?
ਉਹ ਯਾਰ ਉਹ ਸੀਗਾ, ਮੈਂ ਇੱਥੇ ਖੜਿਆ ਸੀ, ਹੁਣ ਆਉਂਦਾ ਆਉਂਦੇ ਤਾਈ ਬੈਠੀ ਸੀ ਰਾਹ 'ਚ।
ਹਾਂ।
ਗੇਟ 'ਚ ਤੁਹਾਡੇ।
ਹਾਂ।
ਉਹਦਾ ਯਾਰ ਤੁਸੀਂ ਬੜਾ ਨਜਾਇਜ਼ ਧੱਕਾ ਕਰਦੀ ਆ ਯਾਰ ਭਰਜਾਈ ਤਾਂ ਉਹਦੇ ਨਾਲ।
ਧੱਕਾ ਕਰਦੀ ਆ?
ਉਹਦਾ ਯਾਰ ਸੁੱਕੀਆਂ ਰੋਟੀਆਂ ਯਾਰ ਜਮੀ ਕੁੱਤੇ ਵੀ ਨਹੀਂ ਖਾਂਦੇ ਸਾਡੇ, ਪਾਪੜ ਵਰਗੀਆਂ ਹੋ ਰਹੀਆਂ ਨੇ।
ਮੇਰੀ ਮਾਂ ਨੂੰ?
ਹਾਂ।
ਅੱਛਾ ਯਾਰ। ਤੈਂ ਆਪ ਦੇਖਿਆ?
ਹੋਰ ਬਾਈ? ਹਾਂ, ਤੂੰ ਤਾਂ ਖੇਤ ਹੀ ਫਿਰਦਾ ਰਿਹਾ ਕਰ, ਘਰੇ ਤਾਂ ਤੂੰ ਦੇਖਿਆ ਨਾ ਕਰ ਵੀ ਕੀ ਹੁੰਦਾ।
ਕਮਾਲ ਦੀ ਗੱਲ ਹੋ ਗਈ ਯਾਰ।
ਤਾਂ ਹੀ ਕਹਿਣਾ ਇਹ ਜਿਹਾ ਪਿਆਰ ਤਾਂ ਸਾਰਿਆਂ ਨੂੰ ਹੀ ਦੇਵੇ।
ਯਾਰ ਬੇਬੇ ਤਾਂ ਮੇਰੇ ਕੋਲੇ ਕਹਿੰਦੀ ਹੁੰਦੀ ਆ, ਕਹਿੰਦੀ ਯਾਰ ਮੈਨੂੰ ਦੁੱਧ 'ਚ ਪੱਤੀ ਪਾ ਕੇ ਦਿੰਦੀ ਆ ਤੇ ਸਭ।
ਉਹਦਾ ਮੇਰਾ ਹੀ ਮੂੰਹ ਬਣਦੀ ਸੀ, ਮੈਂ ਕਿਹਾ ਚੱਲ ਵਿਚਾਰੀ ਦੀ ਦੱਸ ਦਿੰਨੇ ਆ। ਉਹਦਾ ਮੈਨੂੰ ਵੀ ਸੌਂ ਖਵਾਉਂਦੀ ਸੀ।
ਕੀ ਕਹਿੰਦੀ ਤੈਨੂੰ?
ਕਹਿੰਦੀ ਦੱਸੀ ਨਾ ਦੀਪ ਨੂੰ ਮੇਰੇ ਪੁੱਤ ਨੂੰ, ਕਹਿੰਦੀ ਅੱਡ ਹੋ ਜਾਣਗੇ, ਕਹਿੰਦੀ ਮੰਨ ਕੇ ਚਲੋ।
ਅੱਛਾ।
ਹਾਂ।
ਇੰਨਾ ਧੱਕਾ ਯਾਰ।
ਉਹ ਤਾਂ ਤੂੰ ਦੇਖੀ ਬਾਈ, ਤੈਨੂੰ ਫੇਰ ਪਤਾ ਲੱਗੂ ਹਾਂ ਵੀ ਕਿਹਾ ਹੋਇਆ।
ਚੱਲ ਦੇਖਦਾ ਤੁਹਾਡੇ ਮੈਂ ਜਾ ਕੇ ਹੁਣੀ, ਚੰਗਾ।
ਠੀਕ ਆ ਬਾਈ, ਠੀਕ ਆ ਜੀ।
ਠੀਕ ਆ। ਅਮਨ, ਅਮਨ,
ਕੀ ਹੋ ਗਿਆ ਇਹਨੂੰ? ਹਾਂਜੀ, ਆ ਬੈਠੀ ਆ, ਮਸਾਂ 10 ਮਿੰਟ ਬੈਠੀ ਸੀਗੀ।
ਤੂੰ ਆਹ ਫੋਨ ਦੇਖੀ ਨਾ ਮੌਜਾਂ ਨਾਲ ਹੈ।
ਕੀ ਹੋਇਆ? ਹੋਇਆ ਹੱਥ ਚੱਕਣ ਲੱਗ ਗਏ?
ਕੀ ਹੋਇਆ ਨਾਲੇ ਹੋਰ ਹੋਇਆ?
ਹੋਇਆ ਕੀ?
ਤੈਨੂੰ ਪਤਾ ਨਹੀਂ ਤੂੰ ਮੇਰੀ ਮਾਂ ਨਾਲ ਕੀ ਕੁਛ ਕਰਦੀ ਰਹੀ ਆ?
ਕਿਹੜੀ ਮਾਂ?
ਮਾਂ ਕਿਹੜੀ ਹੁਣ ਮਾਂ ਤੈਨੂੰ ਪਤਾ ਨਹੀਂ ਕਿਹੜੀ ਮਾਂ? ਉਹਨੂੰ ਪਾਪੜ ਵਰਗੀਆਂ ਸੁੱਕੀਆਂ ਰੋਟੀਆਂ ਖਵਾਉਂਦੀ ਰਹੀ ਆ, ਉਹ ਕਹਿੰਦੀ ਮੈਂ ਦੁੱਧ 'ਚ ਪੱਤੀ ਪਾ ਕੇ ਦਿੰਦੀ ਰਹੀ ਆ, ਸਬਜ਼ੀ ਧਰ ਕੇ ਦਿੰਦੀ ਰਹੀ ਆ।
ਮੈਂ ਕੀ ਕਿਹਾ ਉਹਨੂੰ ਤਾਂ? ਹਾਏ ਮੈਂ ਮਰ ਜਾ, ਮੈਂ ਉਹਨੂੰ ਸਬਜ਼ੀ ਨਾਲ ਰੋਟੀ ਦਿੰਦੀ, ਦੁੱਧ 'ਚ ਪੱਤੀ ਪਾ ਕੇ ਦਿੱਤੀ, ਤੈਨੂੰ ਕੌਣ ਕਹਿੰਦਾ ਹੈਗਾ?
ਮੈਨੂੰ ਛੋਟੇ ਨੇ ਦੱਸਿਆ।
ਛੋਟਾ ਨੇ ਦੱਸਿਆ? ਤੇ ਬਹਿ ਕੇ ਗੱਲ ਕਰ ਲਈ ਸੀ, ਮਾਰਨ ਵਾਲੀ ਕੀ ਗੱਲ ਹੈ?
ਮਾਰਨ ਵਾਲੀ ਕੀ ਗੱਲ ਆ, ਮਾਰਨ ਵਾਲੀ ਕੀ ਗੱਲ ਆ? ਹੁਣ ਮੈਨੂੰ ਤੈਨੂੰ ਪਤਾ ਨਹੀਂ ਵੀ ਕੀ ਮਾਰਨ ਵਾਲੀ ਗੱਲ ਆ ਗਈ।
ਛੋਟੇ ਨੇ ਤਾਂ ਆਪਦੇ ਘਰੇ ਲਾ ਕੇ ਖਾਧਾ ਆਪਦੀਆਂ ਭਰਜਾਈਆਂ ਨਾਲ, ਰੋਜ਼ ਉਹਦੇ ਭਾਈਆਂ ਨਾਲ ਲੜਾਈ ਪਵਾਉਂਦਾ ਬੇ ਝੂਠ ਬੋਲਦਾ ਉਹ।
ਲਾ ਕੇ ਕਹਿੰਦਾ ਹੁਣ ਤੁਹਾਨੂੰ ਗੱਪ ਥੋੜੀ ਮਾਰਦਾ ਉਹ। ਉਹਨੇ ਕਹਿੰਦਾ ਸਾਡੇ ਕੁੱਤੇ ਦੀ ਰੋਟੀ ਖਾਂਦੇ, ਕਹਿੰਦਾ ਜਿਹੜੀ ਤੇਰੀ ਮਾਂ ਨੂੰ ਰੋਟੀ ਮਿਲਦੀ ਆ।
ਨਾ ਸ਼ਰੀਕ ਤੇ ਸੀ ਕੋਈ ਨੀ ਰਾਜੀ ਹੁੰਦਾ ਹੈਗਾ। ਬੇਬੇ ਨੂੰ ਚੰਗਾ ਨਾ ਤਦੋਂ ਤਾਂ ਦੇਖ ਕੇ ਨਾ ਅਗਲੇ ਨੂੰ ਐ ਰਹਿੰਦਾ ਵੀ ਫਰਕ ਪਵਾਵਾਂ ਮੈਂ ਇਹਨਾਂ ਦੇ ਘਰੇ।
ਹਾਂ, ਫਰਕ ਪਵਾਵਾਂ ਨਾਲੇ ਹੋਰ ਆ।
ਕਿਤੇ ਅੱਖੀ ਦੇਖਿਆ ਤੈਂ? ਪਹਿਲਾਂ ਮੈਨੂੰ ਐਂ ਦੱਸ।
ਹਾਂ, ਕੋਈ ਗੱਲ ਨਹੀਂ, ਕਦੇ ਅੱਖੀ ਵੀ ਦਿਖਾ ਦੂ ਪ੍ਰਮਾਤਮਾ, ਫਿਰ ਉੱਥੇ ਦੇਖੀ ਤੇਰੇ ਨਾਲ ਕੀ ਬਣੂ।
ਅਖੇ ਕੀ ਬਣੂਗਾ? ਮੈਂ ਨਾ ਕੀ ਬਣਨਾ ਹੈਗਾ।
ਤੇ ਤੈਨੂੰ ਮੌਕੇ ਦੀ ਪਤਾ ਲੱਗੂ ਵੀ ਉੱਥੇ ਕੀ ਬਣੂ।
ਤੇ ਬੇਬੇ ਤੋਂ ਪੁੱਛ ਲੈ ਜਾ ਕੇ।
ਬੇਬੇ ਨੂੰ ਨੀ ਮੈਂ ਪੁੱਛਦਾ ਹੁਣ, ਹੁਣ ਤਾਂ ਮੈਨੂੰ ਪ੍ਰਮਾਤਮਾ ਹੀ ਦਿਖਾਊ ਤੇ ਤਜਰਬਾ ਵੀ ਆਹ ਦੇਖ ਲਾ ਆ ਕੇ।
ਬਾਬਾ ਗੁਰੂ ਬਾਗ ਜਾ।
ਹਾਂ ਬਾਬਾ ਯਾਰ, ਨਾਲੇ ਹੋਰ ਹੋਰ ਤਾਂ ਤੂੰ ਮੈਂ
ਐ ਕਿਵੇਂ?
ਜ਼ਬਾਨ ਨਾਲ ਲੜਾ, ਮੈਂ ਤੈਨੂੰ ਦੱਸਾਂ।
ਸਾਰਾ ਦਿਨ ਉਹ ਘਰ ਦਾ ਕੰਮ ਕਰੀ ਜਾਂਦੀ।
ਇੱਕ ਉੱਤੋਂ ਗਲਤੀ ਕਰਦੀ ਐ, ਉੱਤੋਂ ਜ਼ਬਾਨ ਲੜਾਉਂਦੀ ਐ।
ਨਾ ਤਾਂ ਮੈਂ ਸਾਰਾ ਦਿਨ ਘਰ ਦਾ ਕੰਮ ਕਰਦੀ ਨਾ ਇਹਦੀ ਮਾਂ ਨੂੰ ਠੰਡਾ ਧੱਕਾ ਦਿੰਦੀ ਆ। ਵਗ ਗਿਆ। ਹਾਏ, ਉਹਨੂੰ ਕਿਹਨੇ ਦੱਸਤਾ ਵੀ ਤੇਰੀ ਮਾਂ ਨੂੰ ਸੁੱਕੀਆਂ ਰੋਟੀਆਂ ਦਿੰਦੀ ਐ? ਹਾਏ, ਬਾਹਰ ਚ ਬੈਠੀ ਸੀ ਅੱਜ ਇਹ, ਉਦੋਂ ਕਿਹਾ ਹੋਣਾ।
ਪਹਿਲਾਂ ਮੈਂ ਨਾ ਉਹਦੀ ਸਾਰ ਲੈ ਕੇ ਆਵਾਂ ਟੀਟਨੇ ਜਿਹਨੂੰ, ਭੈਂਗੇ ਜਿਹਨੂੰ, ਪਹਿਲਾਂ ਉਹਨੂੰ ਬਣਾ ਮਾਰੇ ਵੀ ਤੂੰ ਦੱਸ ਸਾਡੇ ਘਰੇ ਕੀ ਲੈਣਾ ਹੈ? ਸਾਡੇ ਤਾਂ ਪਵਾਤਾ ਕਲੇਸ਼ ਸੁੱਟਿਆ ਹੀ ਜਾਣਿਆ ਤੈਂ, ਤੇਰੀ ਖੈਰ ਨਹੀਂ ਹੁਣ।
ਕਿਹੜਾ ਹੈ?
ਛੋਟੇ।
ਆਇਆ ਆਇਆ ਭਰਜਾਈ, ਨੰਗਿਆ।
ਵੀ ਉੱਠਦਾ ਖੜਿਆ ਕਰ, ਚਾਹ ਨਾ ਪਿਆਈ।
ਉੱਠ ਖੜਾ। ਦੱਸ ਦੱਸ ਭਰਜਾਈ।
ਨਾ ਪਹਿਲਾਂ ਤਾਂ ਮੈਨੂੰ ਐਂ ਦੱਸ।
ਹਾਂ।
ਤੈਂ ਤੇਰੇ ਬਾਈ ਨੂੰ ਕੀ ਕਿਹਾ?
ਕੁਝ ਨਹੀਂ, ਮੈਂ ਤਾਂ ਸੱਚ ਗੱਲ ਦੱਸੀ ਆ।
ਕੀ ਸੱਚ ਦੱਸੀ ਐ?
ਜਿਹੜੇ ਉਹਨੂੰ ਪਾਪੜ ਖਵਾਉਣੇ ਵਿਚਾਰੀ ਨੂੰ, ਮੇਰੀ ਤਾਈ ਨੂੰ।
ਕਿਹੜੇ ਪਾਪੜ?
ਪਾਪੜ ਕਿਹੜੇ? ਜਿਹੜੇ ਸੁੱਕੀਆਂ ਰੋਟੀਆਂ ਖਵਾਉਣੇ ਉਹਨੂੰ ਉਹ।
ਹਾਂ, ਤੇ ਹੁਣ ਤੈਨੂੰ ਕਿਵੇਂ ਪਤਾ ਲੱਗ ਗਿਆ ਪਾਪੜ? ਬਾਹਲਾ ਅਣਜਾਣ ਜਿਹਾ ਨਾ ਬਣਿਆ ਕਰ।
ਨਾ, ਮੈਂ ਤਾਂ ਸਹੀ ਗੱਲ ਹੀ ਦੱਸੀ ਆ, ਮੈਂ ਕਿਹੜਾ ਕੋਈ ਗਲਤ ਦੱਸੀ ਆ।
ਗੱਲ ਸੁਣ ਲੈ ਛੋਟੇ, ਅੱਜ ਤਾਂ ਤੈਨੂੰ ਦੱਸਤਾ, ਸਾਡੇ ਘਰ ਤੋਂ ਤਾਂ ਕੁਛ ਨਹੀਂ ਲੈਣਾ ਹੈਗਾ। ਉਹ ਜਿੰਨਾ ਦੂਰ ਰਹੇਗਾ ਨਾ, ਓਨਾ ਹੀ ਫਾਇਦੇਮੰਦ ਆ ਤੇਰੇ ਲਈ।
ਅੱਛਾ, ਉੱਤੋਂ ਆ ਕੇ ਢਾਉਣੀ ਆ ਮੈਨੂੰ ਤੂੰ।
ਹਜੇ ਤਾਂ ਤੈਨੂੰ ਨਾ ਢਾਇਆ ਨਹੀਂ, ਮੈਂ ਸਮਝਾਉਣ ਆਈ ਆ। ਤੇ ਫਿਰ ਤੈਨੂੰ ਪਤਾ ਹੈ ਮੇਰੇ ਸੁਭਾਅ ਦਾ, ਜਿਹੜੇ ਸਲੂਕ ਤੇਰੀ ਤਾਈ ਨਾਲ ਹੁੰਦੇ ਨੇ ਨਾ, ਕਿਤੇ ਮੈਨੂੰ ਤੇਰੇ ਨਾਲ ਨਾ ਕਰਨੇ ਪੈ ਜਾਣ।
ਨਾ, ਮੈਂ ਤਾਂ ਦੱਸੂਗਾ ਗਾਹਾਂ ਨੂੰ ਵੀ ਦੱਸੂ, ਜਦੋਂ ਵਿਚਾਰੀ ਨਾਲ ਆਹ ਕੁਛ ਕਰਦੀ ਆ ਤੂੰ।
ਬਾਹਲਾ ਹੈ ਜਾਂਦਾ।
ਹਾਂ।
ਫਿਰ ਆਪਦੇ ਕੰਨੀ ਲਿਆ ਕੇ ਬਾਹਲਾ।
ਤੂੰ ਤਾਂ ਆ ਗਈ ਚੜ ਕੇ, ਮੈਂ 100 ਕੰਮ ਕਰਨੇ ਨੇ, ਮਾਰੀ ਇੰਨੀ ਬੇਲੀ ਉਰੇ।
ਆਹੋ, ਮੈਂ ਵਿਹਲੀ ਆ, ਪਹਾੜਾ ਪੱਥਰ ਲਿਆਂਦਾ ਦੇਖ ਲੈ, ਬਾਹਲਾ ਕੰਮ ਆਇਆਗਾ। ਲੋਕਾਂ ਦੇ ਕੰਨਾਂ ਦੀਆਂ ਕੁਛ ਮੋਹਾ ਲੈਂਦਾ ਰਹਿੰਦਾ, ਕਿਤੇ ਉਹਦੇ ਉਂਗਲ ਲਾਤੀ, ਕਿਤੇ ਉਹਦੇ ਉਂਗਲ ਲਾਤੀ। ਤੇ ਗੱਲ ਸੁਣ ਲੈ ਨਾਲੇ, ਮੇਰੇ ਘਰ ਤੋਂ ਜਿੰਨਾ ਦੂਰ ਰਹੇਗਾ ਨਾ, ਓਨਾ ਹੀ ਫਾਇਦੇਮੰਦ ਰਹੇਗਾ, ਸੁਣ ਗਿਆ?
ਕੋਈ ਨਾ, ਕੋਈ ਨਾ। ਸੱਚ ਦਾ ਸੱਚ ਹੀ ਹੁੰਦਾ, ਇੱਕ ਦਿਨ ਸਾਹਮਣੇ ਆਈ ਜਾਂਦਾ।
ਕਿਹੜਾ ਸੱਚ?
ਬਸ ਉਹਦਾ ਪਤਾ ਲੱਗ ਜੂ ਤੈਨੂੰ।
ਮੈਂ ਨਾ ਛੋਟੇ ਦਿਨ ਬਾਰ-ਬਾਰ ਕਹਿੰਦੀ ਆ, ਮੇਰੇ ਘਰ ਤੋਂ ਦੂਰ ਰਹਿ ਤੇ ਕਿਤੇ ਗੱਲ ਭੁੱਲ ਕੇ ਵੀ ਨਾ ਦੱਸਦੀ। ਅੱਜ ਦੀ ਗੱਲ ਯਾਦ ਰੱਖੀ ਤੇ ਨਾ ਉਹ ਕਰੂੰ ਜਿਹੜੀ ਨਾ ਕਰਨੀ ਹੋਵੇ।
ਵਗ ਜਾ ਬਾਬਾ ਗੁਰੂ, ਮੈਨੂੰ ਕੰਮ ਕਰ ਲੈਣ ਦੇ। ਵੱਡੀ ਮਹਾਰਾਣੀ ਮੈਨੂੰ ਸਮਝਾਉਣ ਵਾਲੀ। ਨਾਲੇ ਜਿਹੜਾ ਸੱਚ ਆ ਉਹ ਤਾਂ ਮੈਂ ਦੱਸੂਗਾ ਹੀ ਯਾਰ। ਇਹ ਦੱਸੂ ਮੈਨੂੰ ਹੁਣ ਸੱਚ ਗਲਤ ਕੀ ਆ। ਆਪਦੇ ਨੇ ਸਮਝਾਉਣ ਆਈ ਸੀ। ਹੁਣ ਤਾਈ ਨੂੰ ਥੋੜੀ ਐ ਕਰ ਸਕਦੇ ਆ ਵਿਚਾਰੀ ਨੂੰ, ਇੰਨਾ ਜਲੀਲ ਕਰਦੀ ਆ ਉਹਨੂੰ।
ਲੈ, ਹਜੇ ਕਹਿੰਦਾ ਆਖੇ ਭਾਬੀ, ਆਖੇ ਵਗ ਜਾ ਵਗ ਜਾ, ਤੂੰ ਵਿਹਲੀ ਐ। ਉਹਦੇ ਵੀ ਕਿਸੇ ਜਦੋਂ ਆਪ ਦਾ ਹੀ ਛਿੱਕਾ ਖੋਟਾ, ਆਪ ਦੀ ਜਦੋਂ ਗੱਲਾਂ ਕਰਦੇ ਆ ਗਲੀਆਂ 'ਚ ਬੈਠ ਬੈਠ ਕੇ। ਇਹਨੂੰ ਤਾਂ ਮੈਂ ਪੁੱਛਦੀ ਆ ਜਾ ਕੇ। ਨਾ ਪਹਿਲਾਂ ਤਾਂ ਮੈਨੂੰ ਐਂ ਦੱਸ, ਤੈਨੂੰ ਕਿੱਦੇ ਨੀ ਕੁਛ ਚੱਜ ਦਾ ਮਿਲਿਆ? ਤੂੰ ਉੱਥੇ ਲੋਕਾਂ ਨੂੰ ਦੱਸਦੀ ਆ ਬਾਰਾਂ 'ਚ ਬਹਿ ਬਹਿ ਕੇ, ਕੀ ਗੱਲ ਹੋਈ?
ਮੈਂ ਕਦੋਂ ਦੱਸਿਆ ਪੁੱਤ ਕਿਸੇ ਨੂੰ?
ਹਾਏ ਮੈਂ ਮਰ ਜਾਂ, ਆਖੇ ਮੈਂ ਕਦੋਂ ਦੱਸਿਆ ਆ? ਤੇਰੇ ਪੁੱਤ ਨੂੰ ਕਿਹਨੇ ਦੱਸਤਾ?
ਮੈਨੂੰ ਕੀ ਪਤਾ ਪੁੱਤ ਕਿਹਨੇ ਦੱਸਤਾ।
ਤੂੰ ਇੱਕ ਨਾ ਇੱਕ ਦਿਨ ਬੁੜੀਏ ਘਰ ਪੱਟੇਗੀ, ਤੂੰ ਠੇਡੇ ਖਾਵੇਂਗੀ। ਮੇਰਾ ਕੁਛ ਨਹੀਂ ਆ, ਮੈਂ ਤਾਂ ਪੇਕੇ ਜਾ ਵੜੂੰਗੀ। ਵਿਆਹ ਲਿਆ ਦੇ ਪੁੱਤ ਨੂੰ ਜਿੱਥੇ ਮਰਜ਼ੀ ਵਿਆਹੁਣਾ ਹੋਇਆ।
ਮੈਂ ਪੁੱਤ ਤੁਹਾਡਾ ਘਰ ਪੱਟ ਕੇ ਕੀ ਲੈਣਾ, ਮੈਂ ਤਾਂ ਡਰਦੀ ਦਿਨ ਕੱਟਦੀ ਆ।
ਹਾਏ ਮੈਂ ਮਰ ਜਾਂ, ਹਜੇ ਕਹਿੰਦੀ ਮੈਂ ਡਰਦੀ ਤੈਨੂੰ ਕੱਟਦੀ ਐ। ਤੇਰੇ ਜਿੰਨਾ ਤਾਂ ਕੋਈ ਚਕਲ ਚਲਾਕ ਹੀ ਨਹੀਂ ਹੋਣਾ। ਰੋਟੀਆਂ ਮੋਸਦੀ ਐ ਚੁੰਨੀ ਚ, ਗੇਟ ਅੱਗੇ ਬਹਿ ਜਾਂਦੀ ਐ ਜਾ ਕੇ। ਸ਼ਰੀਕਾਂ ਨੂੰ ਕਹਿੰਦੀ ਆ ਕਿ ਮੈਨੂੰ ਕੁਛ ਨਹੀਂ ਦਿੰਦੇ ਖਾਣ ਨੂੰ। ਤੂੰ ਹੋਰ ਵਢਾ ਦੇ ਸਾਡਾ ਨੱਕ।
ਮੈਂ ਤਾਂ ਪੁੱਤ ਕਿਸੇ ਨੂੰ ਕੁਛ ਨਹੀਂ ਕਹਿੰਦੀ, ਉਹ ਤਾਂ ਛੋਟਾ ਆਪ ਹੀ ਆ ਗਿਆ ਪੁੱਤ ਉੱਥੇ ਮੇਰੇ ਬੈਠੀ ਤੇ।
ਬੁੜੀਏ, ਮੈਂ ਨਾ ਤੇਰੀ ਬਾਂਹ ਨੂੰ ਵੱਢ ਦੇ ਲੂੰਗੀ।
ਗੱਲ ਯਾਦ ਕਰ ਲੈ।
ਉਹ ਤਾਂ ਪੁੱਤਾਂ ਦੇ ਹੱਥ 'ਚ ਮੇਰੀ ਰੋਟੀ ਦੇਖ ਲਈ, ਮੈਂ ਉਹਨੂੰ ਬਥੇਰਾ ਕਿਹਾ ਸੀ ਮੇਰੇ ਪੁੱਤ ਨੂੰ ਨਾ ਦੱਸੀ, ਸਾਡਾ ਘਰ ਪੱਟਿਆ ਜਾਊ।
ਇਹੀ ਹੱਥ 'ਚ ਦੇਖੀ ਸੀ ਨਾ ਮਾਤਾ। ਬੇਬੇ, ਚਾਹ ਪੀਣੀ?
ਕੀ ਹੋ ਗਿਆ?
ਨਾ ਪੁੱਤ।
ਚਾਹ ਲਿਆਵਾਂ ਬੇਬੇ?
ਮੈਨੂੰ ਪਤਾ ਤੂੰ ਕਿਹੜੀ ਚਾਹ ਪਿਉਣੀ ਆ।
ਨਹੀਂ ਜੀ।
ਨਾ ਪੁੱਤ, ਨਾ, ਨਾ, ਮਾਰ ਨਾ ਪੁੱਤ, ਨਾ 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 ਨਾ।
ਮੈਨੂੰ ਪਤਾ ਲੱਗ ਗਿਆ। ਮੈਂ ਬੇਬੇ, ਮੈਂ ਸਾਰਾ ਕੁਝ ਸੁਣ ਲਿਆ, ਮੈਂ ਸਾਰਾ ਕੁਝ ਸੁਣ ਲਿਆ।
ਪੁੱਤ, ਇਹਦੇ ਨਾਲ ਮਾਰ।
ਨਾ ਬੇਬੇ।
ਹਾਂ, ਤੇਰੇ ਨਾਲ ਕਿਹਾ ਸਲੂਕ ਕਰਦੀ ਆ ਇਹ, ਮੈਂ ਸਾਰਾ ਕੁਝ ਸੁਣ ਲਿਆ।
ਨਾ ਪੁੱਤ।
ਪਹਿਲਾਂ ਤਾਂ ਮੈਂ ਛੋਟੇ ਦੇ ਇਹ ਕਹਿੰਦੀ ਨਾ ਛੋਟੇ ਦੀਆਂ ਗੱਲਾਂ 'ਚ ਆਇਆ ਤੂੰ, ਅੱਜ ਤਾਂ ਮੈਨੂੰ ਆਪ ਹੀ ਚਾਨਣ ਕਰਤਾ ਰੱਬ ਨੇ।
ਪੁੱਤ, ਤੂੰ ਮੇਰੇ ਮਾਰ ਲੈ, ਇਹਦੇ ਨਾਲ ਮਾਰ।
ਹਾਂ, ਮਾਰ ਲਾ।
ਸਾਰਾ ਕੰਮ ਕਰਦੀ ਆ ਪੁੱਤ ਇਹ ਤਾਂ।
ਸਾਰਾ ਕੰਮ ਕਰਦੀ ਆ ਨਾਲੇ ਹੋਰ।
ਬੇਬੇ।
ਬੇਬੇ ਤੋਂ ਮਾਫੀ ਮੰਗ ਲੈ।
ਮੈਂ ਤਾਂ ਚਾਹ ਪੁੱਛ ਰਹੀ ਸੀ ਬੇਬੇ ਨੂੰ।
ਮੈਂ ਤੈਨੂੰ ਇਹੀ ਪਸਾਉ ਚਾਹ, ਮਾਫੀ ਮੰਗ ਬੇਬੇ ਤੋਂ।
ਬੇਬੇ, ਮੈਨੂੰ ਮਾਫ ਕਰ ਦੇ।
ਕੀ ਮਾਫ?
ਬੇਬੇ, ਮੈਨੂੰ ਮਾਫ ਕਰ ਦੇ, ਸੱਚੀ ਮੈਂ ਤੁਹਾਡੇ ਨਾਲ ਬਹੁਤ ਮਾੜਾ ਕਰਦੀ ਰਹੀ।
ਕੋਈ ਨਾ ਪੁੱਤ, ਇੰਨਾ ਹੀ ਬਹੁਤ ਆ, ਤੈਨੂੰ ਅਹਿਸਾਸ ਹੋ ਗਿਆ। ਤੂੰ ਵੀ ਮੇਰੀ ਧੀਆਂ ਵਰਗੀ ਆ।
ਬਸ ਹੁਣ ਤਾਂ ਮਾਫੀ ਮੰਗ ਲਈ ਬੇਬੇ ਤੋਂ, ਤੁਸੀਂ ਵੀ ਮਾਫ ਕਰ ਦਿਓ।
ਕਰਤਾ ਤੈਨੂੰ ਮਾਫ।
ਬੇਬੇ, ਕਹਿ ਦੋ।
ਕੋਈ ਨਾ ਪੁੱਤ, ਗਲਤੀਆਂ ਹੁੰਦੀਆਂ ਹੀ ਨੇ, ਤੇ ਭੈਣ ਤੋਂ ਗਲਤੀ ਹੋ ਜਾਏ ਫਿਰ ਵੀ ਆਪਾਂ ਮਾਫੀ ਕਰਾਂਗੇ।
ਚੱਲ ਕੋਈ ਨੀ ਬੇਬੇ, ਕਰਤਾ ਮਾਫ। ਕੋਈ ਗੱਲ ਨੀ।
ਕੋਈ ਗੱਲ ਨਹੀਂ, ਇਹ ਵੀ ਕਿਸੇ ਦੀ ਧੀ ਭੈਣ ਆ।
ਬੇਬੇ, ਐ ਨਹੀਂ ਕਰਨਾ ਚਾਹੀਦਾ। ਮੈਂ ਤਾਂ ਤੈਨੂੰ ਉੱਦੇ ਦੀ ਪੁੱਛ ਦਿੰਦਾ, ਤੂੰ ਤਾਂ ਉੱਦੇ ਦੀ ਲੁਕੋ ਰੱਖੀ ਗਈ ਮੈਥੋਂ।
ਪੁੱਤ, ਮੈਂ ਤੇਥੋਂ ਡਰਦੀ ਰੱਖੀ ਗਈ ਵੀ ਤੂੰ ਇਹਦੇ ਮਾਰੇਂਗਾ।
ਤੂੰ ਤਾਂ ਊਂ ਹੀ ਡਰੀ ਗਈ। ਜੇ ਮੈਨੂੰ ਉੱਦੇ ਹੀ ਦੱਸਦੀ, ਮੈਂ ਇਹਨੂੰ ਸਿੱਧੀ ਕਰਕੇ ਰੱਖਦਾ। ਜਾਂ ਪਾਣੀ ਲੈ ਕੇ ਆ, ਹੁਣ ਖੜੀ ਹੋ ਜਾ।
ਲਿਆਉਣੀ ਹੈ ਜੀ।
ਬੈਠੀ ਆ ਮੌਜਾਂ ਨਾਲ ਮਹਾਰਾਣੀ ਬਣੀ। ਬੇਬੇ, ਤੂੰ ਉੱਦੇ ਹੀ ਦੱਸਦੀ ਮੈਨੂੰ ਵੀ ਤੇਰੇ ਨਾਲ ਆਹ ਸਲੂਕ ਹੁੰਦਾ ਰਿਹਾ।
ਪੁੱਤ, ਮੈਂ ਤਾਂ ਹੀ ਦੱਸਿਆ ਵੀ ਤੂੰ ਇਹਦੇ ਕੁੱਟ ਮਾਰ ਕਰੇਂਗਾ, ਤੇਰਾ ਘਰ ਪੱਟਿਆ ਜਾਊਗਾ, ਉੱਠ ਕੇ ਪੇਕੇ ਵਗ ਗਈ। ਮੇਰੇ ਨਾਲ ਬਥੇਰਾ ਮਾੜਾ ਪੁੱਤ ਸਲੂਕ ਕਰਦੀ ਰਹੀ ਆ, ਮੈਂ ਤੈਨੂੰ ਕਦੇ ਦੱਸਿਆ ਨਹੀਂ।
ਫਿਰ ਤੂੰ ਮੈਨੂੰ ਉੱਦੇ ਹੀ ਦੱਸਦੀ ਬੇਬੇ।
ਮੈਂ ਤਾਂ ਪੁੱਤ ਦੱਸਿਆ ਨੀ, ਮੇਰੇ ਨਾਲ ਬਾਹਲਾ ਬਾਹਲਾ ਹੀ ਮਾੜਾ ਸਲੂਕ ਕਰਿਆ।
ਉਵੇਂ ਠੋਕਰਾਂ ਖਾਈ ਗਈ ਉੱਦੇ ਹੀ ਤੂੰ। ਮੇਰੇ ਲਈ ਤਾਂ ਕਹਿ ਜਾਂਦੀ ਮੈਨੂੰ ਤਾਂ ਦੁੱਧ 'ਚ ਪੱਤੀ ਆਉਂਦੀ ਆ, ਮੇਰੇ ਲਈ ਤਾਂ ਆਏਂ ਆਉਂਦਾ। ਮੈਨੂੰ ਹੁਣ ਅੱਜ ਪਤਾ ਲੱਗਿਆ ਵੀ ਦੁੱਧ 'ਚ ਪੱਤੀ ਕਿਵੇਂ ਆਉਂਦੀ ਆ ਤੈਨੂੰ। ਇਹ ਤਾਂ ਇਹ ਕਿਤੇ ਨਾ ਪ੍ਰਮਾਤਮਾ ਨੇ ਮੈਨੂੰ ਚੱਲ ਦਿਖਾਤਾ ਅੱਖੀ ਵੀ ਸੁਣਾਤਾ ਸਾਰਾ ਕੁਝ, ਦੇਖ ਵੀ ਲਿਆ ਮੈਂ ਤੇਰੇ ਨਾਲ ਕੀ ਸਲੂਕ ਕਰੀ ਜਾਂਦੀ ਸੀ ਇਹ ਮੰਜੇ ਤੇ ਬੈਠੀ।
ਕੋਈ ਨਾ ਪੁੱਤ, ਹੁਣ ਤੂੰ
ਪਹਿਲਾਂ ਤਾਂ ਕਹਿੰਦੀ ਛੋਟੇ ਦੀਆਂ ਗੱਲਾਂ 'ਚ ਆਇਆ ਤੂੰ, ਅੱਜ ਤਾਂ ਮੈਂ ਅੱਖੀ ਸੁਣ ਲਿਆ ਨਾ, ਦੇਖ ਲਿਆ ਅੱਖੀ ਸਾਰਾ ਕੁਝ
ਕੋਈ ਨਾ ਪੁੱਤ, ਹੁਣ ਤੈਨੂੰ ਮਾਫ ਕਰ ਦੇ।
ਵੀ ਤੈਨੂੰ ਦੁੱਧ ਦੀ ਪੱਤੀ ਕਹੀ ਜਾਂਦੀ ਆ।
ਕੋਈ ਨਾ ਪੁੱਤ, ਹੁਣ ਇਹਨੇ ਗਲਤੀ ਮੰਨ ਲਈ ਹੈ, ਸੁਧਰ ਗਈ, ਤੂੰ ਇਹਨੂੰ ਮਾਫ ਕਰ ਦੇ।
ਉਹ ਤਾਂ ਤੈਂ ਕਿਤੇ ਰੋਕ ਲਿਆ ਬੇਬੇ ਮੈਨੂੰ, ਮੈਂ ਨਹੀਂ ਇਹ ਅੱਜ ਗਰਦਨ ਪੱਟ ਦਿੰਦਾ।
ਕੋਈ ਨਾ ਪੁੱਤ, ਇੰਨਾ ਦਾ ਦਿਲ ਨਾ ਮਾਫ ਕਰ ਦੇ।
ਠੀਕ ਆ, ਲਿਆ ਹੁਣ ਪਾਣੀ।
ਆ ਲਓ ਜੀ। ਬੇਬੇ, ਮੈਥੋਂ ਬਹੁਤ ਵੱਡੀ ਗਲਤੀ ਹੋ ਗਈ। ਮੈਂ ਤੁਹਾਨੂੰ ਨਾ ਹੁਣ ਜਮਾਂ ਵੀ ਕੋਈ ਗੱਲ ਦੀ ਸ਼ਿਕਾਇਤ ਨਹੀਂ ਦਿੰਦੀ ਹੈਗੀ। ਮੈਨੂੰ ਮਾਫ ਕਰ ਦਿਓ।
ਕੋਈ ਨਾ ਪੁੱਤ, ਤੂੰ ਵੀ ਮੇਰੀ ਧੀਆਂ ਵਰਗੀ ਆ, ਮਾਫ ਕਰਤਾ ਤੈਨੂੰ।